ਸਵਾਗਤ DD Punjabi ਦੇ ਤਮਾਮ ਦਰਸ਼ਕਾਂ ਨੂੰ। ਅਸੀਂ ਜੀ ਆਇਆਂ ਆਖਦੇ ਹਾਂ ਤੁਹਾਡੇ ਆਪਣੇ ਹੀ ਪਿਆਰੇ ਜਿਹੇ ਸਾਹਿਤਿਕ ਪ੍ਰੋਗਰਾਮ ਜਿਸ ਦਾ ਨਾਮ ਹੈ Shabad Lok। ਤੇ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਉਹਨਾਂ ਸ਼ਖਸੀਅਤਾਂ ਨੂੰ ਤੁਹਾਡੇ ਰੂਬਰੂ ਕਰਦੇ ਹਾਂ ਜਿਨ੍ਹਾਂ ਨੇ ਸਾਹਿਤ ਜਗਤ ਦੇ ਵਿੱਚ ਵਡਮੁੱਲਾ ਯੋਗਦਾਨ ਪਾਇਆ ਹੁੰਦਾ ਹੈ। ਸੋ ਤੁਹਾਡੀਆਂ ਫਰਮਾਇਸ਼ਾਂ ਦੇ ਉੱਤੇ ਵੀ ਬਹੁਤ ਸਾਰੇ ਸਾਹਿਤਕਾਰ ਸਾਡੇ ਸਟੂਡੀਓ 'ਚ ਆਉਂਦੇ ਨੇ ਤੇ ਜਿਨ੍ਹਾਂ ਦੇ ਨਾਲ ਸਾਹਿਤਿਕ ਸਾਂਝ ਵੀ ਪਾਈ ਜਾਂਦੀ ਹੈ ਤੇ ਸੁਣੀਆਂ ਜਾਂਦੀਆਂ ਉਹਨਾਂ ਦੀਆਂ ਰਚਨਾਵਾਂ। ਤੇ ਅੱਜ ਵੀ ਸਾਡੇ ਸਟੂਡੀਓ ਵਿੱਚ ਇੱਕ ਅਜਿਹੇ ਹੀ ਮਹਿਮਾਨ ਮੌਜੂਦ ਨੇ ਜੋ ਕਿ ਬਹੁਤ ਸਾਰੀਆਂ ਕਲਾਵਾਂ ਦਾ ਸੁਮੇਲ ਹੈ। ਜੀ ਹਾਂ, ਜੇ ਗੱਲ ਕੀਤੀ ਜਾਵੇ ਪੰਜਾਬੀ ਕਵੀ, ਵਾਰਤਕ ਲੇਖਕ, ਚਿੱਤਰਕਾਰ, ਕਾਰਟੂਨਿਸਟ ਤੇ ਇਸ ਦੇ ਨਾਲ-ਨਾਲ ਵਾਤਾਵਰਣ ਪ੍ਰੇਮੀ ਤੇ ਸਮਾਜ ਸੇਵੀ ਕਹਿ ਲਿਆ ਜਾਵੇ ਤੇ ਮੈਨੂੰ ਲੱਗਦਾ ਹੋਰ ਵੀ ਬਹੁਤ ਸਾਰੀਆਂ ਪ੍ਰਤਿਭਾਵਾਂ ਉਹਨਾਂ ਦੇ ਵਿੱਚ ਛੁਪੀਆਂ ਹੋਈਆਂ ਨੇ। ਜੇ ਇਸੇ ਤਰ੍ਹਾਂ ਮੈਨੂੰ ਲੱਗਦਾ ਗੱਲ ਕਰਨ ਲੱਗੀ ਤਾਂ ਲਿਸਟ ਬਹੁਤ ਲੰਬੀ ਹੋ ਜਾਣੀ ਹੈ। ਤੇ ਫਿਰ ਆਓ ਜੀ ਆਖ ਲੈਂਦੇ ਹਾਂ ਸਾਡੇ ਅੱਜ ਦੇ ਮਹਿਮਾਨ ਜਸਵੰਤ ਸਿੰਘ ਜਫ਼ਰ ਜੀ ਹੁਣਾਂ ਨੂੰ ਜੀ ਆਇਆਂ। ਸੋ ਸਤਿ ਸ਼੍ਰੀ ਅਕਾਲ ਸਰ, ਤੁਹਾਡਾ ਨਿੱਘਾ ਸਵਾਗਤ।
ਸਤਿ ਸ਼੍ਰੀ ਅਕਾਲ ਜੀ। ਜੀ ਧੰਨਵਾਦ
ਜੀ। Jaswant Singh Zafar ਜੀ ਨਾਮ ਜਿਹੜਾ ਹੈ ਉਹ ਕਿਸੇ ਵੀ ਜਾਣ ਪਹਿਚਾਣ ਦਾ ਮੁਹਤਾਜ ਨਹੀਂ। ਗੱਲ ਕਰ ਲਈ ਜਾਵੇ ਤੁਹਾਡੇ ਪਰਿਵਾਰਕ ਪਿਛੋਕੜ ਦੀ, ਬਚਪਨ ਦੀ, ਪੜ੍ਹਾਈ ਲਿਖਾਈ ਤੇ ਮੌਜੂਦਾ ਸਮੇਂ ਦੀ ਤੇ ਤੁਹਾਡੇ ਕੰਮਕਾਰ ਦੀ, ਤੇ ਅਸੀਂ ਚਾਹੁੰਦੇ ਹਾਂ ਕਿ ਉਸ ਦੇ ਉੱਪਰ ਇੱਕ ਛੋਟੀ ਜਿਹੀ ਜਿਹੜੀ ਪੰਛੀ ਝਾਤ ਆ ਉਹ ਸਾਡੇ ਦਰਸ਼ਕਾਂ ਦੇ ਨਾਲ ਜ਼ਰੂਰ ਸਾਂਝੀ ਕੀਤੀ ਜਾਵੇ।
ਹਾਂਜੀ, ਮੇਰਾ ਜਨਮ ਰੀਨਾ ਜੀ ਸਤਾਰਾਂ ਦਸੰਬਰ ਉੱਨੀ ਸੌ ਪੈਂਹਠ ਨੂੰ ਮੇਰੇ ਨਾਨਕੇ ਪਿੰਡ 'ਚ ਹੋਇਆ, ਸੰਘੇ ਖਾਲਸਾ 'ਚ, ਜਿਹੜਾ ਨੂਰਮਹਿਲ ਦੇ ਕੋਲ ਆ।
ਜੀ।
ਅਤੇ ਮੇਰਾ ਪਾਲਣ ਪੋਸ਼ਣ ਆਪਣੇ ਜੱਦੀ ਪਿੰਡ ਮਹਿਸਮਪੁਰ 'ਚ ਹੋਇਆ, ਜਿਹੜਾ ਫਿਲੌਰ ਦੇ ਅਤੇ ਨੂਰਮਹਿਲ ਦੇ ਵਿਚਾਲੇ ਆ।
ਜੀ।
ਅਤੇ ਮੈਂ ਪੰਜ ਸਰਕਾਰੀ ਸਕੂਲਾਂ 'ਚ ਪੜ੍ਹਿਆ ਅਤੇ ਮਹਿਸਮਪੁਰ ਦੇ ਪ੍ਰਾਇਮਰੀ ਸਕੂਲ 'ਚ, ਕਲਿਆਣਪੁਰ ਦੇ ਪ੍ਰਾਇਮਰੀ ਸਕੂਲ 'ਚ, ਫਿਰ ਮਹਿਸਮਪੁਰ ਦੇ ਮਿਡਲ ਸਕੂਲ 'ਚ, ਫਿਰ ਜੱਜਾ ਕਲਾਂ ਦੇ ਹਾਈ ਸਕੂਲ 'ਚ, ਅਤੇ ਮੈਂ ਮੈਟ੍ਰਿਕ ਕੀਤੀ ਗੌਰਮੈਂਟ ਹਾਈ ਸਕੂਲ ਕੂਮ ਕਲਾਂ ਤੋਂ।
ਹੂੰ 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 ਜੀ।
ਅਤੇ ਕਾਲਜ ਦੀ ਪੜ੍ਹਾਈ ਮੇਰੀ ਗੌਰਮੈਂਟ ਕਾਲਜ ਲੁਧਿਆਣੇ ਦੀ, ਅਤੇ ਮੈਂ ਗ੍ਰੈਜੂਏਸ਼ਨ ਇਲੈਕਟ੍ਰੀਕਲ ਇੰਜੀਨੀਅਰਿੰਗ 'ਚ ਗੁਰੂ ਨਾਨਕ ਇੰਜੀਨੀਅਰਿੰਗ ਕਾਲਜ ਲੁਧਿਆਣੇ ਤੋਂ ਕੀਤੀ, ਐਮ ਏ ਪੰਜਾਬੀ ਯੂਨੀਵਰਸਿਟੀ ਤੋਂ ਪ੍ਰਾਈਵੇਟਲੀ ਕੀਤੀ।
ਹੂੰ ਜੀ।
ਅਤੇ ਨੌਕਰੀ ਮੈਂ ਪਹਿਲਾਂ N T P C National Thermal Power Corporation 'ਚ ਦੋ ਕੁ ਸਾਲ ਕੀਤੀ, ਫਿਰ ਪੰਜਾਬ ਰਾਜ ਬਿਜਲੀ ਬੋਰਡ 'ਚ ਆ ਗਿਆ।
ਹੂੰ ਹੂੰ
ਫਿਰ ਬਿਜਲੀ ਬੋਰਡ ਦੀਆਂ ਦੋ ਕਾਰਪੋਰੇਸ਼ਨਸ ਬਣ ਗਈਆਂ, ਟਰਾਂਸਮਿਸ਼ਨ ਕਾਰਪੋਰੇਸ਼ਨ ਅਤੇ ਪਾਵਰ ਕਾਰਪੋਰੇਸ਼ਨ।
ਹੂੰ
ਫਿਰ ਦੋਨਾਂ 'ਚ ਅੱਧਾ ਅੱਧਾ ਕੁ ਸਮਾਂ ਮੈਂ ਕੰਮ ਕੀਤਾ ਅਤੇ ਪਿਛਲੇ ਨੌ ਮਹੀਨਿਆਂ ਤੋਂ ਮੈਂ ਭਾਸ਼ਾ ਵਿਭਾਗ 'ਚ ਪੰਜਾਬ 'ਚ ਕੰਮ ਕਰ ਰਿਹਾ।
ਜੀ। ਜੀ। ਤੇ ਲਿਖਣ ਵੱਲ ਕਿਸ ਤਰ੍ਹਾਂ ਰੁਝਾਨ ਹੋਇਆ? ਜੇ ਦੇਖਿਆ ਜਾਵੇ ਜਿੱਦਾਂ ਬਿਜਲੀ ਵਿਭਾਗ ਦੇ ਵਿੱਚ ਤੁਸੀਂ ਦੱਸਿਆ ਵੀ ਕਾਫੀ ਲੰਮਾ ਸਮਾਂ ਨੌਕਰੀ ਕੀਤੀ ਤੇ ਉਹਦੇ ਵਿੱਚੋਂ ਸਾਹਿਤ ਨੂੰ ਵੀ ਸਮਾਂ ਦੇਣਾ, ਤੇ ਕਿਸ ਤਰ੍ਹਾਂ ਮੈਨੇਜ ਕਰਦੇ ਸੀ?
ਹਾਂ, ਦੋ ਤਿੰਨ ਮੈਂ ਗੱਲਾਂ ਦਾ ਜੋੜ ਮੇਲ ਹੈਗਾ। ਮੈਂ ਇੱਕ ਤਾਂ ਮੇਰੇ ਬਚਪਨ 'ਚ ਮੈਂ ਆਪਣੇ ਘਰਦਿਆਂ ਨੂੰ ਕਿਤਾਬਾਂ ਪੜ੍ਹਦੇ ਬਹੁਤ ਦੇਖਿਆ, ਅਤੇ ਦੂਜਾ ਮੈਂ ਉੱਨੀ ਸੌ ਇਕਿਆਸੀ ਤੋਂ ਉਣਾਨਵੇਂ ਤੱਕ ਕਾਲਜ 'ਚ ਪੜ੍ਹਿਆ ਅਤੇ ਪੰਜਾਬ ਨਾਲ ਜੁੜਿਆ ਬਹੁਤ ਵੱਖਰੀ ਤਰ੍ਹਾਂ ਦਾ ਸਾਲ ਉੱਨੀ ਸੌ ਚੁਰਾਸੀ ਉਹਦੇ ਬਿਲਕੁਲ ਵਿਚਾਲੇ ਆਉਂਦਾ।
ਹੂੰ ਹੂੰ ਜੀ। ਹੂੰ ਜੀ।
ਅਤੇ ਉਹਨਾਂ ਸਮਿਆਂ ਦੇ ਦੌਰਾਨ ਪੰਜਾਬ ਦਾ ਕੋਈ ਬੰਦਾ ਨਹੀਂ ਹੋਣਾ ਜਿਨ੍ਹਾਂ ਦੇ ਪਰਿਵਾਰ ਦਾ, ਜਿਨ੍ਹਾਂ ਦਾ ਕੋਈ ਰਿਸ਼ਤੇਦਾਰ, ਜਿਨ੍ਹਾਂ ਦਾ ਕੋਈ ਦੋਸਤ ਜਾਂ ਜਾਣਕਾਰ ਜਾਂ ਜਿਨ੍ਹਾਂ ਦੇ ਪਿੰਡ ਦਾ ਕੋਈ ਬੰਦਾ ਉਸ ਤਰਾਸਦਿਕ ਸਮੇਂ ਦੇ ਵਿੱਚ ਸ਼ਿਕਾਰ ਨਾ ਹੋਇਆ ਹੋਵੇ।
ਹੂੰ ਹੂੰ ਜੀ।
ਤੇ ਉਹ ਸਾਰਿਆਂ ਦੀ ਤਕਲੀਫ ਨੂੰ ਦੇਖ ਕੇ ਜਿਹੜੀ ਮੇਰੇ ਉਸ ਉਮਰ 'ਚ ਜਿਹੜੀ ਤਕਲੀਫ ਬਣਦੀ ਸੀ ਤੇ ਉਹਨੂੰ ਵਿਅਕਤ ਕਰਨ ਦਾ ਤਰੀਕਾ ਕਵਿਤਾ ਲੱਗਿਆ ਜਾਂ ਲੱਭਿਆ ਤੇ ਉਹਨੂੰ ਚੰਗਾ ਮੰਨਿਆ ਗਿਆ ਤੇ ਫਿਰ ਮੇਰੀ ਉਹ 'ਚ ਰੁਚੀ ਵੱਧਦੀ ਗਈ।
ਹੂੰ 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 ਵੱਧਦੀ ਗਈ,
ਇਸ ਤਰ੍ਹਾਂ ਮਤਲਬ ਕਵਿਤਾ ਲਿਖਣ ਦਾ ਜਿਹੜਾ ਬਕਾਇਦਾ ਕੰਮ ਮੇਰੇ ਕਾਲਜ ਦੇ ਦਿਨਾਂ ਤੋਂ ਸ਼ੁਰੂ ਹੋਇਆ।
ਸ਼ੁਰੂ ਹੋਇਆ ਜੀ। ਤੇ ਅਸੀਂ ਚਾਹੁੰਦੇ ਹਾਂ ਵੀ ਗੱਲਾਂ ਬਾਤਾਂ ਦਾ ਸਿਲਸਿਲਾ ਤਾਂ ਇੱਦਾਂ ਚੱਲਦਾ ਹੀ ਰਹਿਣਾ ਆ ਕਿ ਰਚਨਾ ਵੀ ਜਿਹੜੀ ਕੋਈ ਨਾ ਕੋਈ ਸਾਡੇ ਦਰਸ਼ਕਾਂ ਲਈ ਹੋ ਜਾਣੀ ਚਾਹੀਦੀ, ਉਹਨਾਂ ਦੇ ਰੂਬਰੂ ਜ਼ਰੂਰ ਕੀਤੀ ਜਾਵੇ, ਜੋ ਵੀ ਤੁਹਾਨੂੰ ਅੱਛਾ ਲੱਗਦਾ ਹੈ ਕਿ ਵੀ ਮੈਨੂੰ ਪਹਿਲਾਂ ਆਪਣੀ ਆਹ ਰਚਨਾ ਜਿਹੜੀ ਆ ਦਰਸ਼ਕਾਂ ਦੇ ਸਨਮੁਖ ਕਰਨੀ ਚਾਹੀਦੀ।
ਬਹੁਤ ਸਾਰੀਆਂ ਮੈਨੂੰ ਕਵਿਤਾਵਾਂ ਯਾਦ ਨੇ ਤੇ ਉਹਨਾਂ ਚੋਂ ਭਗਤ ਸਿੰਘ ਬਾਰੇ ਇੱਕ ਮੈਂ ਕਵਿਤਾ ਲਿਖੀ।
ਜੀ।
ਉਹਦਾ ਲਿਖਣ ਦਾ ਸਬੱਬ ਵੀ ਇਹੀ ਬਣਿਆ ਕਿ ਦਾਦੇ ਦਾ ਜਨਮ ਉੱਨੀ ਸੌ ਉੱਨੀ 'ਚ ਹੋਇਆ ਤੇ ਭਗਤ ਸਿੰਘ ਉਦੋਂ ਬਾਰਾਂ ਸਾਲ ਦੇ ਸੀ, ਕਿਉਂਕਿ ਭਗਤ ਸਿੰਘ ਦਾ ਜਨਮ ਉੱਨੀ ਸੌ ਸੱਤ 'ਚ ਹੋਇਆ ਸੀ ਤੇ ਉਦੋਂ ਉਹ ਬਾਰਾਂ ਸਾਲ ਦਾ ਸੀਗਾ।
ਜੀ ਜੀ। ਹੂੰ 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 ਹੂੰ
ਤੇ ਜਦੋਂ ਭਗਤ ਸਿੰਘ ਸ਼ਹੀਦ ਹੁੰਦਾ ਉੱਨੀ ਸੌ ਇਕੱਤੀ 'ਚ, ਤੇ ਮੈਂ ਫਿਰ ਹਿਸਾਬ ਲਾਉਣਾ ਕਿ ਉਦੋਂ ਮੇਰਾ ਦਾਦਾ ਬਾਰਾਂ ਸਾਲ ਦਾ ਸੀ।
ਹੂੰ
ਇੰਨੀ ਕੁ ਗੱਲ ਤੋਂ ਇਹ ਕਵਿਤਾ ਸ਼ੁਰੂ ਹੋਈ।
ਜੀ।
ਮੇਰੇ ਦਾਦੇ ਦੇ ਜਨਮ ਵੇਲੇ ਤੂੰ ਬਾਰਾਂ ਵਰਿਆਂ ਦਾ ਸੀ, ਜਲਿਆਂ ਵਾਲੇ ਦੀ ਸ਼ਹੀਦੀ ਮਿੱਟੀ ਨਮਸਕਾਰ ਦਾ। ਮੇਰੇ ਦਾਦੇ ਦੇ ਜਨਮ ਵੇਲੇ ਤੂੰ ਬਾਰਾਂ ਵਰਿਆਂ ਦਾ ਸੀ, ਜਲਿਆਂ ਵਾਲੇ ਦੀ ਸ਼ਹੀਦੀ ਮਿੱਟੀ ਨਮਸਕਾਰ ਦਾ। ਦਾਦਾ ਬਾਰਾਂ ਵਰਿਆਂ ਦਾ ਹੋਇਆ, ਤੂੰ ਚੌਵੀ ਸਾਲਾਂ ਭਰ ਜਵਾਨ ਗੱਭਰੂ ਸੀ, ਤੇਰਾ ਸ਼ਹੀਦੀ ਵੇਲਾ ਸੀ। ਦਾਦਾ ਬਾਰਾਂ ਵਰਿਆਂ ਦਾ ਹੋਇਆ, ਤੂੰ ਚੌਵੀ ਸਾਲਾਂ ਭਰ ਜਵਾਨ ਗੱਭਰੂ ਸੀ, ਤੇਰਾ ਸ਼ਹੀਦੀ ਵੇਲਾ ਸੀ। ਦਾਦਾ ਗੱਭਰੂ ਹੋਇਆ ਤਾਂ ਵੀ ਤੂੰ ਚੌਵੀ ਸਾਲਾਂ ਭਰ ਜਵਾਨ ਗੱਭਰੂ ਸੀ। ਮੇਰੇ ਪਿਤਾ ਦੇ ਗੱਭਰੂ ਹੋਣ ਵੇਲੇ ਵੀ ਤੂੰ ਚੌਵੀ ਸਾਲਾਂ ਭਰ ਜਵਾਨ ਗੱਭਰੂ ਸੀ। ਮੈਂ ਚੌਵੀ ਸਾਲ ਦਾ ਹੋਇਆ ਤਾਂ ਵੀ ਤੂੰ ਚੌਵੀ ਸਾਲਾਂ ਭਰ ਜਵਾਨ ਗੱਭਰੂ ਸੀ।
ਪਰ ਜਨ
ਮੈਂ ਪੱਚੀ, ਛੱਬੀ, ਸਤਾਈ, ਸੈਂਤੀ, ਸੰਤਾਲੀ, ਸਤਵੰਜਾ ਸਾਲ ਦਾ ਹੋਇਆ, ਤੂੰ ਚੌਵੀ ਸਾਲਾਂ ਭਰ ਜਵਾਨ ਗੱਭਰੂ ਹੀ ਰਿਹਾ। ਮੈਂ ਹਰ ਜਨਮ ਦਿਨ ਤੇ ਬੁਢਾਪੇ ਵੱਲ ਇੱਕ ਸਾਲ ਵਧਦਾ ਹਾਂ। ਮੈਂ ਹਰ ਜਨਮ ਦਿਨ ਤੇ ਬੁਢਾਪੇ ਵੱਲ ਇੱਕ ਸਾਲ ਵਧਦਾ ਹਾਂ, ਤੂੰ ਹਰ ਸ਼ਹੀਦੀ ਦਿਨ ਤੇ ਚੌਵੀ ਸਾਲਾਂ ਭਰ ਜਵਾਨ ਗੱਭਰੂ ਹੀ ਹੁੰਦਾ ਹੈ। ਉਂਝ ਅਸੀਸ ਤਾਂ ਸਾਰੀਆਂ ਮਾਵਾਂ ਦਿੰਦੀਆਂ ਨੇ, ਜਿਉਂਦਾ ਰਹੇ ਜਵਾਨੀਆਂ ਮਾਣੇ, ਪਰ ਤੂੰ ਸੱਚਮੁੱਚ ਜਿਉਂਦਾ ਹੈ, ਚੌਵੀ ਸਾਲਾਂ ਭਰ ਜਵਾਨ ਗੱਭਰੂ, ਸਦਾ ਜਵਾਨੀਆਂ ਮਾਣਦਾ ਹੈ। ਤੇ ਜਿਨ੍ਹਾਂ ਅਜੇ ਪੈਦਾ ਹੋਣਾ ਹੈ ਉਹਨਾਂ ਗੱਭਰੂਆਂ ਦੇ ਵੀ ਹਾਣ ਦਾ ਹੈ, ਜਿਨ੍ਹਾਂ ਅਜੇ ਪੈਦਾ ਹੋਣਾ ਹੈ ਉਹਨਾਂ ਗੱਭਰੂਆਂ ਦੇ ਵੀ ਹਾਣ ਦਾ ਹੈ।
ਹੂੰ ਉਹਨਾਂ ਗੱਭਰੂਆਂ ਦੇ ਵੀ ਅਜੇ ਅਜੇ ਹੰਦਾ ਜੀ। ਸੋ ਬਹੁਤ ਖੂਬ, ਸਾਡੇ ਸ਼ਹੀਦਾਂ ਨੂੰ ਸਜਦਾ ਕਰਦੀ ਤੁਹਾਡੀ ਇਹ ਰਚਨਾ ਤੇ ਬਹੁਤ ਹੀ ਵਧੀਆ ਲੱਗੀ ਹੈ। ਇਸੇ ਤਰ੍ਹਾਂ ਗੱਲਬਾਤ ਕਰ ਲਈ ਜਾਵੇ ਵੀ ਕਾਫੀ ਲੰਮਾ ਸਮਾਂ ਹੋ ਗਿਆ ਤੁਹਾਨੂੰ ਸਾਹਿਤ ਦੇ ਖੇਤਰ ਵਿੱਚ ਆਪਣੀਆਂ ਸੇਵਾਵਾਂ ਨਿਭਾਉਂਦੇ ਹੋਏ। ਗੱਲ ਕੀਤੀ ਜਾਵੇ ਤੁਹਾਡੀ ਲੇਖਣੀ ਦੀ ਤਾਂ ਹੁਣ ਤੱਕ ਕਿੰਨੀਆਂ ਕੁ ਰਚਨਾਵਾਂ ਤੇ ਪੁਸਤਕਾਂ ਤੁਸੀਂ ਲੋਕ ਅਰਪਣ ਕਰ ਚੁੱਕੇ ਹੋ?
ਹਾਂਜੀ, ਮੇਰੀਆਂ ਪੰਜ ਕਵਿਤਾ ਦੀਆਂ ਕਿਤਾਬਾਂ ਛਪੀਆਂ ਤੇ ਪੰਜ ਹੀ ਵਾਰਤਕ ਦੀਆਂ ਛਪੀਆਂ, ਤੇ ਮੈਂ ਚੋਣਵੀਆਂ ਕਵਿਤਾਵਾਂ ਦਾ ਇੱਕ ਹਿੰਦੀ ਅਨੁਵਾਦ ਦੀ ਕਵਿਤਾ ਛਪੀ, ਇੱਕ ਅੰਗਰੇਜ਼ੀ ਅਨੁਵਾਦ ਦੀ ਕਵਿਤਾ ਛਪੀ ਤੇ ਇੱਕ ਨਾਟਕ ਦੀ।
ਜੀ। ਹੂੰ ਜੀ।
ਵੈਸੇ ਮੈਂ ਢਾਈ ਨਾਟਕ ਲਿਖਿਆ ਤੇ ਉਹਨਾਂ ਵਿੱਚੋਂ ਡੇਢ ਨਾਟਕ ਦੀ ਕਿਤਾਬ ਛਪੀ ਹੋਈ, ਤੇ ਕੁਝ ਚੋਣਵੇਂ ਲੇਖਾਂ ਦਾ ਇੱਕ ਮਰਾਠੀ ਦੇ ਵਿੱਚ ਵੀ ਇੱਕ ਸੰਗ੍ਰਹਿ ਛਪਿਆ।
ਹੂੰ ਜੀ। ਹੂੰ
ਇੱਕ ਚੋਣਵੀਂ ਵਾਰਤਕ ਦਾ National Book Trust of India ਨੇ ਇੱਕ ਸੰਗ੍ਰਹਿ ਛਾਪਿਆ।
ਹੂੰ
ਇੱਦਾਂ ਸ਼ੁੱਧ ਰੂਪ ਦੇ ਵਿੱਚ ਮੇਰੀਆਂ ਗਿਆਰਾਂ ਬਾਰਾਂ ਕਿਤਾਬਾਂ ਨੇ ਤੇ ਰਲੀਆਂ ਮਿਲੀਆਂ ਚੌਦਾਂ ਪੰਦਰਾਂ।
ਹੂੰ ਜੀ।
ਸਾਹਿਤ ਦੀ ਵਿਧਾਵਾਂ ਦੀ ਗੱਲ ਕੀਤੀ ਜਾਵੇ ਤਾਂ ਕਿਸ ਵਿਧਾ ਦੇ ਵਿੱਚ ਤੁਹਾਨੂੰ ਲੱਗਦਾ ਵੀ ਮੈਨੂੰ ਜਿਹੜਾ ਇਹ ਲਿਖਣਾ ਆ, ਮੈਂ ਇਹਦੇ ਵਿੱਚ ਸੰਤੁਸ਼ਟ ਮਹਿਸੂਸ ਕਰਦਾ?
ਹਾਂ, ਇਸ ਤਰ੍ਹਾਂ ਤਕਰੀਬਨ ਤਕਰੀਬਨ ਸਾਰੇ ਹੀ ਲੇਖਕ ਕਵਿਤਾ ਨਾਲ ਸ਼ੁਰੂ ਹੁੰਦੇ ਆ ਤੇ ਮੈਂ ਵੀ ਕਵਿਤਾ ਨਾਲ ਹੀ ਸ਼ੁਰੂ ਹੋਇਆ।
ਹੂੰ ਜੀ।
ਪਰ ਕਵਿਤਾ ਦੇ ਵਿੱਚ ਤੁਸੀਂ ਸੰਕੇਤਕ ਤੌਰ ਤੇ ਗੱਲ ਕਰਦੇ ਨਾ, ਸੰਖੇਪ ਗੱਲ ਕਰਦੇ ਹੋ, ਤੇ ਜਦੋਂ ਤੁਹਾਡੀ ਕੋਈ ਗੱਲ ਵਾਰ-ਵਾਰ ਕਰਨ ਨੂੰ ਜੀ ਕਰਦਾ, ਵਿਸਥਾਰ ਨਾਲ ਕਰਨ ਨੂੰ ਜੀ ਕਰਦਾ, ਫਿਰ ਤੁਸੀਂ ਵਾਰਤਕ ਲਿਖਦੇ ਹੋ।
ਹੂੰ ਹੂੰ ਜੀ। ਹੂੰ ਜੀ।
ਤੇ ਨਾਟਕ ਮੇਰੀ ਇੱਕ ਲੋੜ ਚੋਂ ਨਿਕਲੀ ਹੋਈ ਚੀਜ਼ ਆ।
ਹੂੰ
ਤੇ ਇਹ ਕਵਿਤਾ ਦੇ ਵਿੱਚ ਜਿਵੇਂ ਸੰਤ ਸਿੰਘ ਸੇਖੋਂ ਕਹਿੰਦੇ ਕਿ ਕਵਿਤਾ ਤਾਂ ਇਹੋ ਜਿਹੀ ਚੀਜ਼ ਆ, ਕਵੀ ਕੋਲ ਆਵੇ ਆਵੇ, ਨਾ ਆਵੇ ਨਾ ਆਵੇ।
ਹੂੰ ਹੂੰ
ਇਸ ਕਰਕੇ ਕਵੀਆਂ ਨੂੰ ਕਵਿਤਾ ਤੋਂ ਬਿਨਾਂ ਵੀ ਕੁਛ ਲਿਖਦੇ ਰਹਿਣਾ ਚਾਹੀਦਾ। ਵਾਰਤਕ ਉਸ ਤਰ੍ਹਾਂ ਲਿਖੀ ਗਈ।
ਜੀ।
ਤੇ ਅਸੀਂ ਬੁੱਢਾ ਦਰਿਆ ਮੂਵਮੈਂਟ ਇੱਕ ਸ਼ੁਰੂ ਕੀਤੀ ਸੀ ਕਿ ਲੋਕਾਂ ਨੂੰ ਅਸੀਂ ਸੰਵੇਦਨਸ਼ੀਲ ਕਰੀਏ ਇਹਦੇ ਲਈ, ਪ੍ਰਸ਼ਾਸਨ ਨੂੰ, ਲੋਕਾਂ ਨੂੰ ਜਾਂ ਇੰਡਸਟਰੀ ਨੂੰ ਜਾਂ ਬਿਜ਼ਨਸ ਵਾਲੇ ਸਾਰੇ ਲੋਕਾਂ ਨੂੰ।
ਹੂੰ ਜੀ ਜੀ ਜੀ। ਹੂੰ ਹੂੰ ਜੀ।
ਤੇ ਉਦੋਂ ਅਸੀਂ ਦੋ ਉਹਦੇ ਫੈਸਟੀਵਲ ਕੀਤੇ ਸੀ, ਤੇ ਜਿਹਦੇ ਵਿੱਚ ਜੋ ਦੂਜਾ ਵੱਡਾ ਫੈਸਟੀਵਲ ਅਸੀਂ ਕੀਤਾ ਲੁਧਿਆਣੇ ਆਣ ਮਿਲੋ ਦਰਿਆਓ, ਜਿਹਦੇ ਵਿੱਚ ਅਸੀਂ ਟੀਚਾ ਰੱਖਿਆ ਸੀ ਕਿ ਲੱਖ ਦੇ ਕਰੀਬ ਲੋਕ ਹਿੱਸਾ ਲੈਣਗੇ, ਹਰ ਵਿਧਾ ਦੇ ਕਲਾਕਾਰ ਹਿੱਸਾ ਲੈਣਗੇ, ਲੇਖਕ ਲੈਣਗੇ, ਕਵੀ ਲੈਣਗੇ, ਫੋਟੋਕਾਰ ਲੈਣਗੇ, ਮੂਰਤੀਕਾਰ ਲੈਣਗੇ, ਬੁੱਤਕਾਰ ਲੈਣਗੇ, ਰਾਗੀ ਢਾਡੀ ਆਉਣਗੇ, ਉਹ ਸਾਰੇ ਸੀ।
ਜੀ। ਹੂੰ ਜੀ। ਹੂੰ ਜੀ। ਹੂੰ
ਤੇ ਉਦੋਂ ਜਦੋਂ ਅਸੀਂ ਉਹਦਾ ਪ੍ਰੋਗਰਾਮ ਬਣਾ ਰਹੇ ਸੀ, ਸਾਨੂੰ ਲੱਗਦਾ ਸੀ ਵੀ ਉੱਥੇ ਨਾਟਕ ਵੀ ਖੇਡਿਆ ਜਾਣਾ ਚਾਹੀਦਾ।
ਹੂੰ ਜੀ।
ਤਾਂ ਕੁਛ ਨਾਟਕਕਾਰਾਂ ਨਾਲ ਗੱਲ ਕੀਤੀ ਤੇ ਉਹ ਉਹਨੇ ਕਿਹਾ ਵੀ ਸਾਨੂੰ ਤੁਸੀਂ ਇਹਦੇ ਬਾਰੇ ਆਪਣੀ ਜਾਣਕਾਰੀ ਭੇਜ ਦਿਓ, ਅਸੀਂ ਉਹਨੂੰ ਨਾਟਕ 'ਚ ਬਣਾ ਲਾਂਗੇ।
ਹੂੰ ਜੀ।
ਤੇ ਉਹ ਮੈਂ ਕੇਵਲ ਧਾਲੀਵਾਲ ਜੀ ਨੂੰ ਫੋਨ 'ਤੇ ਬੁੱਢੇ ਦਰਿਆ ਬਾਰੇ ਦੱਸ ਰਿਹਾ ਸੀ ਜਾਂ ਆਪਣੀ ਮੂਵਮੈਂਟ ਦੇ ਬਾਰੇ ਦੱਸ ਰਿਹਾ ਸੀ, ਤਾਂ ਮੇਰੇ ਕੋਈ ਸਾਥੀ ਤੇ ਪਰਿਵਾਰ ਦੇ ਮੈਂਬਰ ਆਲੇ ਦੁਆਲੇ ਬੈਠੇ ਸੀ, ਉਹ ਕਹਿੰਦੇ ਤੈਨੂੰ ਆਪ ਲਿਖ ਲੈਣਾ ਚਾਹੀਦਾ।
ਹੂੰ ਜੀ। ਹੂੰ ਹੂੰ
ਤੇ ਉਹ ਬੁੱਢਾ ਦਰਿਆ ਨਾਟਕ ਇੱਦਾਂ ਲਿਖਿਆ ਗਿਆ।
ਜੀ।
ਇਸੇ ਤਰ੍ਹਾਂ ਰਾਣਾ ਰਣਬੀਰ ਦਾ ਬਹੁਤ ਪ੍ਰਸਿੱਧ ਹੋਇਆ ਨਾਟਕ ਮਾਸਟਰ ਜੀ, ਤੇ ਉਹਨਾਂ ਦਾ ਵੀ ਮੈਨੂੰ ਕਹਿਣਾ ਸੀ ਕਿ ਤੁਸੀਂ ਆਪਣੀ ਪੋਇਟਰੀ ਦੇ ਬੇਸਡ ਮੈਨੂੰ ਨਾਟਕ ਲਿਖ ਕੇ ਦਿਓ, ਤਾਂ ਮੈਂ ਚਾਲੀ ਕੁ ਮਿੰਟ ਦਾ ਨਾਟਕ ਲਿਖਿਆ ਸੀ।
ਹੂੰ ਜੀ, ਹਾਂਜੀ। ਹੂੰ ਜੀ।
ਤੇ ਫਿਰ ਉਹਨਾਂ ਦੀ ਇੱਛਾ ਸੀ ਕਿ ਨਾਟਕ ਡੇਢ ਤੋਂ ਦੋ ਘੰਟੇ ਦਾ ਹੋਣਾ ਚਾਹੀਦਾ ਤੇ ਇਹਦੇ ਵਿੱਚ ਥੋੜ੍ਹੀ ਕਾਮੇਡੀ ਵੀ ਹੋਣੀ ਚਾਹੀਦੀ।
ਹੂੰ ਹੂੰ
ਤੇ ਉਹ ਫਿਰ ਮੈਂ ਉਹਨਾਂ ਨੂੰ ਕਿਹਾ ਵੀ ਬਾਕੀ ਤੁਸੀਂ ਆਪ ਹੀ ਲਿਖ ਲਓ ਨਾ। ਤੇ ਉਹ ਇਸ ਤਰ੍ਹਾਂ ਉਹ ਹਾਂਜੀ, ਉਹਦੇ ਦੁਨੀਆ ਭਰ 'ਚ ਡੇਢ ਸੌ ਦੇ ਕਰੀਬ ਸ਼ੋਅ ਹੋਇਆ ਤੇ ਉਹ ਉਹਦਾ ਮੈਂ ਅੱਧਾ ਲੇਖਕ ਹਾਂ।
ਜੀ, ਬਿਲਕੁਲ। ਤੇ ਕਾਫੀ ਅੱਛਾ ਉਹਦਾ ਰਿਸਪੌਂਸ ਵੀ ਰਿਹਾ। ਹਾਂਜੀ ਹਾਂਜੀ।
ਤੇ ਐਵੇਂ ਸਾਡੇ ਇੱਕ ਸਾਡੀ ਉਹ ਮੂਵਮੈਂਟ, ਸਾਡਾ ਜਤਿੰਦਰ ਜਤਿੰਦਰਪਾਲ ਸਿੰਘ ਇੱਕ ਦੋਸਤ ਸੀਗਾ, ਤੇ ਉਹ ਬਹੁਤ ਮਿਹਨਤੀ ਤੇ ਬਹੁਤ ਵੱਖਰੀ ਤਰ੍ਹਾਂ ਦਾ ਇਨਸਾਨ ਸੀ, ਬੜਾ ਬੜਾ ਪਾਵਰਫੁਲ ਬੰਦਾ ਸੀ।
ਜੀ। ਜੀ। ਹੂੰ ਜੀ।
ਉਹ ਕਿਸੇ ਦੁਰਘਟਨਾ 'ਚ ਚੜ੍ਹਾਈ ਕਰ ਗਿਆ ਦੋ ਸਾਲ ਪਹਿਲਾਂ, ਤੇ ਫਿਰ ਅਸੀਂ ਉਹਨੂੰ ਯਾਦ ਕਰਨ ਲਈ ਇੱਕ ਪ੍ਰੋਗਰਾਮ ਉਹਦੇ ਪਰਿਵਾਰ ਵੱਲੋਂ ਤੇ ਦੋਸਤਾਂ ਵੱਲੋਂ ਆਯੋਜਿਤ ਹੋਇਆ, ਤੇ ਉਹਦੀ ਲਾਈਫ ਤੇ ਉਹਦੇ ਵਿਚਾਰਾਂ ਤੇ ਇੱਕ ਮੈਂ ਨਾਟਕ ਲਿਖਿਆ ਕਿ ਮੈਂ ਤੁਹਾਡੇ ਲਫ਼ਜ਼ਾਂ ਦਾ ਜਾਦੂ ਹਾਂ।
ਹੂੰ
ਉਹ ਛਪਿਆ ਨਹੀਂ ਕਿਤੇ, ਪਰ ਉਹਦਾ ਵੀ ਮੰਚਨ ਹੋਇਆ।
ਹੂੰ ਦੇਖਿਆ ਜਾਵੇ ਮੌਜੂਦਾ ਸਮੇਂ ਦੇ ਵਿੱਚ ਦਰਖਤਾਂ ਦੀ ਕਟਾਈ ਹੋ ਰਹੀ ਹੈ ਤੇ ਲੋਕੀ ਲਗਾਉਣ ਵੱਲ ਘੱਟ ਧਿਆਨ ਦਿੰਦੇ ਆ, ਤੇ ਤੁਸੀਂ ਦਰਖਤਾਂ ਨੂੰ ਲਗਾਉਣ ਲਈ ਵੀ ਲੋਕਾਂ ਨੂੰ ਕਾਫੀ ਜਿਹੜਾ ਪ੍ਰੇਰਿਤ ਕਰਦੇ ਹੋ, ਤੇ ਕਿਸ ਤਰ੍ਹਾਂ ਦਾ ਉਪਰਾਲਾ ਰਿਹਾ ਜਦੋਂ ਤੁਸੀਂ ਇਸ ਤਰ੍ਹਾਂ ਦੀ ਕੋਸ਼ਿਸ਼ ਕਰਦੇ ਹੋ?
ਹਾਂਜੀ, ਉਹ ਉੱਨੀ ਸੌ ਨੜਿਨਵੇਂ ਦੋ ਹਜ਼ਾਰ ਚ ਲੁਧਿਆਣੇ ਕੁਛ ਲੋਕਾਂ ਨੇ, ਸਿਆਣੇ ਨੌਜਵਾਨਾਂ ਨੇ ਇੱਕ ਸੰਸਥਾ ਬਣਾਈ ਸੰਭਵ ਫਾਊਂਡੇਸ਼ਨ।
ਹੂੰ
ਉਹਨਾਂ ਦਾ ਟੀਚਾ ਸੀਗਾ ਕਿ ਦੋ ਹਜ਼ਾਰ ਦਸ ਤੱਕ ਅਸੀਂ ਲੁਧਿਆਣੇ ਨੂੰ ਕਲੀਨ ਗ੍ਰੀਨ ਕਰ ਲਵਾਂਗੇ।
ਜੀ, ਕਰਨਾ। ਹੂੰ।
ਸ਼ੁਰੂ 'ਚ ਅਸੀਂ ਵੀ ਉਹਨਾਂ ਨੂੰ ਜੁਆਇਨ ਕੀਤਾ ਤੇ ਸ਼ੁਰੂ 'ਚ ਅਸੀਂ ਪਾਰਕਾਂ ਸਾਫ਼ ਕਰਨਾ ਜਾਂ ਥੋੜ੍ਹੇ ਬਹੁਤੇ ਬੂਟੇ ਲਾਉਂਦੇ ਸੀ, ਪਰ ਦੋ ਹਜ਼ਾਰ ਤੇਰਾਂ ਚੌਦਾਂ 'ਚ ਜਾ ਕੇ ਸਾਰਿਆਂ ਨੂੰ ਲੱਗਾ ਵੀ ਓਨਾ ਕੰਮ ਨਹੀਂ ਅਸੀਂ ਕੀਤਾ ਜਿੰਨਾ ਕਰਨਾ ਚਾਹੀਦਾ।
ਜੀ। ਹੂੰ।
ਤੇ ਫਿਰ ਇਹ ਸੋਚਿਆ ਗਿਆ ਕਿ ਦੋ ਹਜ਼ਾਰ ਚੌਦਾਂ ਦੀ ਅਸੀਂ ਵਰਲਡ ਅਰਥ ਡੇ ਦੇ ਮੌਕੇ 'ਤੇ ਵੀਹ ਜੁਲਾਈ ਨੂੰ ਇੱਕ ਲੱਖ ਬੂਟਾ ਲਾਈਏ ਇੱਕ ਘੰਟੇ ਦੇ ਵਿੱਚ।
ਹੂੰ। ਜੀ।
ਤੇ ਉਹ ਚਾਰ ਪੰਜ ਲੋਕ ਵੱਧਦੇ ਗਏ ਤੇ ਸਾਰੇ ਲੋਕਾਂ ਨੂੰ ਹੋਰ ਸ਼ਾਮਲ ਕਰਦੇ ਗਏ।
ਹੂੰ। ਹੂੰ।
ਸਕੂਲਾਂ ਕਾਲਜਾਂ ਦੇ ਵਿਦਿਆਰਥੀਆਂ ਨੂੰ ਸ਼ਾਮਲ ਕੀਤਾ, ਯੂਨੀਵਰਸਿਟੀ ਨੂੰ ਸ਼ਾਮਲ ਕੀਤਾ, ਮਿਊਨਿਸਪਲ ਕਾਰਪੋਰੇਸ਼ਨ ਨੂੰ ਸ਼ਾਮਲ ਕੀਤਾ, ਪੁਲਿਸ ਸਟੇਸ਼ਨਾਂ ਨੂੰ ਸ਼ਾਮਲ ਕੀਤਾ, ਸਾਰੇ ਵਰਗਾਂ ਨੂੰ ਕੀਤਾ ਤੇ ਉਹ ਇੱਕ ਲੱਖ ਤੋਂ ਕਿਤੇ ਜ਼ਿਆਦਾ ਬੂਟੇ ਵੀਹ ਜੁਲਾਈ ਨੂੰ ਲੁਧਿਆਣੇ 'ਚ ਸਵੇਰੇ ਸੱਤ ਤੋਂ ਅੱਠ ਵਜੇ ਤੱਕ ਲੱਗੇ।
ਜੀ। ਹੂੰ। ਹੂੰ। ਹੂੰ।
ਤੇ ਇਸੇ ਤਰ੍ਹਾਂ ਉਹ ਫਿਰ ਸਾਡੇ ਵਿੱਚੋਂ ਬਹੁਤ ਸਾਰੇ ਲੋਕ, ਕੋਈ ਬੱਚੇ ਬਾਹਰ ਚਲੇ ਗਏ, ਕੁਛ ਲੋਕ ਆਪ ਬਾਹਰ ਚਲੇ ਗਏ।
ਹੂੰ। ਜੀ।
ਤੇ ਫਿਰ ਉਹਨਾਂ ਦੀ ਜਿਹੜੀ ਅਗਲੀ ਜਨਰੇਸ਼ਨ ਸੀ ਉਹਨਾਂ ਨੇ ਇਹਨੂੰ ਚੈਲੰਜ ਵਾਂਗ ਲਿਆ। ਪੂਰੇ ਦਸ ਸਾਲ ਬਾਅਦ ਵੀਹ ਜੁਲਾਈ ਦੋ ਹਜ਼ਾਰ ਚੌਵੀ ਨੂੰ ਜਿਹੜੀ ਦੂਜੀ ਟੀਮ ਆਈ ਨੌਜਵਾਨਾਂ ਦੀ, ਉਹਨਾਂ ਨੇ ਫਿਰ ਇੱਕ ਲੱਖ ਬੂਟਾ ਲੁਧਿਆਣੇ 'ਚ ਲਾਇਆ।
ਹੂੰ। ਹੂੰ। ਜੀ।
ਤੇ ਅਸਲ ਵਿੱਚ ਜਿੱਡੇ ਜਿੱਡਾ ਵੱਡਾ ਕਿਸੇ ਕੰਮ ਨੂੰ ਸੋਚ ਲਓ, ਓਡਾ ਵੱਡਾ ਤੁਸੀਂ ਉਹਨੂੰ ਕਰ ਸਕਦੇ ਹੋ।
ਕਰ ਸਕਦੇ ਹੋ।
ਜੇ ਥੋੜ੍ਹਾ ਥੋੜ੍ਹਾ ਕਰਨਾ ਚਾਹੁੰਦੇ ਹੋ ਤਾਂ ਥੋੜ੍ਹਾ ਥੋੜ੍ਹਾ ਹੋ ਜਾਊਗਾ, ਜੇ ਵੱਡਾ ਕਰਨਾ ਸੋਚ ਲਓ ਤਾਂ ਵੱਡੇ ਸਾਧਨ, ਵੱਡੇ ਲੋਕ ਤੇ ਵੱਡੇ ਗਰੁੱਪ ਤੁਹਾਡੇ ਨਾਲ ਸ਼ਾਮਲ ਹੋ ਜਾਂਦੇ।
ਹੂੰ। ਹੂੰ। ਜੀ।
ਮੈਨੂੰ ਨਹੀਂ ਲੱਗਦਾ ਕਿ ਹੁਣ ਲੋਕਾਂ 'ਚ ਜਾਗ੍ਰਿਤੀ ਨਹੀਂ ਹੈ। ਲੁਧਿਆਣੇ 'ਚ ਕਾਫੀ ਤੁਸੀਂ ਹਰਿਆਵਲ ਦੇਖ ਸਕਦੇ ਹੋ, ਜਿਹੜੇ ਅੱਠ ਨੌ ਇੰਚ ਤਣੇ ਦੇ ਜਿਹੜੇ ਪਬਲਿਕ ਪਲੇਸ ਦੇ ਉੱਤੇ ਬੂਟੇ ਲੱਗੇ ਹੋਏ ਆ, ਉਹ ਵੀਹ ਜੁਲਾਈ ਦੋ ਹਜ਼ਾਰ ਚੌਵੀ ਨੂੰ ਲੱਗੇ ਸੀ ਤੇ ਉਹਨਾਂ ਦੇ ਜਿਹੜੀ ਬਚਣ ਦੀ ਦਰ ਆ ਉਹ ਵੀ ਸੱਤਰ ਤੋਂ ਅੱਸੀ ਪਰਸੈਂਟ ਦੇ ਵਿੱਚ ਹੈਗੀ ਆ।
ਹੂੰ। ਦੇਖ ਸਕ ਹੂੰ। ਪਰਸੈਂਟ ਹੈ। ਜ਼ਫਰ ਸਾਹਿਬ, ਇਸੇ ਤਰ੍ਹਾਂ ਜੇ ਗੱਲ ਕਰ ਲਈ ਜਾਵੇ, ਸਾਹਿਤਿਕ ਸਮਾਗਮਾਂ ਦੇ ਵਿੱਚ ਵੀ ਤੁਸੀਂ ਸ਼ਿਰਕਤ ਕਰਦੇ ਹੋ, ਵੱਖ-ਵੱਖ ਜਗ੍ਹਾ ਤੇ ਰਾਜ ਪੱਧਰ ਦੀ ਗੱਲ ਕਰ ਲਿਓ ਜਾਂ ਭਾਰਤ ਦੇ ਵੱਖ-ਵੱਖ ਕੋਨਿਆਂ ਦੇ ਵਿੱਚ ਜਾਣ ਦਾ ਵੀ ਤੁਹਾਨੂੰ ਮੌਕਾ ਮਿਲਦਾ, ਤੇ ਕਿਸ ਤਰ੍ਹਾਂ ਦੀ ਸਥਿਤੀ ਮਹਿਸੂਸ ਕਰਦੇ ਹੋ ਪੰਜਾਬੀ ਮਾਂ ਬੋਲੀ ਦੀ ਤੇ ਪੰਜਾਬੀ ਸਾਹਿਤ ਦੀ?
ਹਾਂ, ਇੱਕ ਪੰਜਾਬੀ ਕਵਿਤਾ, ਕਹਾਣੀ ਜਾਂ ਨਾਵਲ ਦਾ ਪੱਧਰ ਹਿੰਦੁਸਤਾਨ ਦੀ ਕਿਸੇ ਵੀ ਭਾਸ਼ਾ ਨਾਲੋਂ ਪਿੱਛੇ ਨਹੀਂ, ਕਈਆਂ ਨਾਲੋਂ ਤਾਂ ਅੱਗੇ ਵੀ ਆ।
ਹੂੰ। ਜੀ।
ਤੇ ਮੇਰਾ ਇਹ ਮੰਨਣਾ ਕਿ ਪੰਜਾਬੀ ਇੱਕੋ ਇੱਕ ਜ਼ਬਾਨ ਹੈ ਜਿਹਦੇ ਕਲੇਮ ਕਰਨ ਵਾਲੇ ਆਪਣੇ ਆਪ ਨੂੰ ਪੰਜਾਬੀ ਲੋਕ ਅਖਵਾਉਣ ਵਾਲੇ ਓਨਾ ਮਾਣ ਨਹੀਂ ਕਰਦੇ ਜਿੰਨਾ ਸਾਡੀਆਂ ਦੱਖਣ ਭਾਰਤ ਦੀਆਂ ਜ਼ਬਾਨਾਂ ਦੇ ਲੋਕ ਕਰਦੇ ਆ।
ਹੂੰ।
ਇੱਕ ਖਾਸ ਤਰ੍ਹਾਂ ਦਾ ਜਿਹਨੂੰ ਅਹਿਸਾਸੇ ਕਮਤਰੀ, ਜਿਹਨੂੰ ਇਨਫੀਰੀਅਰਿਟੀ ਕੰਪਲੈਕਸ ਕਹਿੰਦੇ ਆ, ਉਹ ਅੰਗਰੇਜ਼ੀ ਦੇ ਦਬਦਬਾ ਕਾਰਨ ਜਾਂ ਅੰਗਰੇਜ਼ੀ ਬੋਲਣ ਵਾਲੇ ਜਿਹੜੇ ਉੱਪਰਲੇ ਪਦਾਂ 'ਤੇ ਲੋਕ ਬੈਠੇ ਆ, ਉਹ ਲੱਗਦਾ ਵੀ ਸ਼ਾਇਦ ਉੱਪਰਲੇ ਪਦਾਂ ਵਾਲੇ ਹੋਰ ਜ਼ੁਬਾਨ ਦੇ ਲੋਕ ਹੁੰਦੇ, ਆਮ ਲੋਕ ਹੋਰ ਜ਼ੁਬਾਨ ਦੇ ਹੁੰਦੇ।
ਹੂੰ। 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 ਹੂੰ।
ਪਰ ਪੰਜਾਬੀ ਦਾ ਮਾਣ ਦੀ ਗੱਲ ਹੈ ਕਿ ਗੁਰੂ ਨਾਨਕ ਸਾਹਿਬ ਦੀ ਜਿੰਨੀ ਬਾਣੀ ਉਹਨੇ ਇਕੱਠੀ ਕੀਤੀ ਉਹ ਪੰਜਾਬੀ 'ਚ ਬਹੁਤ ਥੋੜ੍ਹੀ ਆ, ਅਤੇ ਉਹ ਉਹ ਦੂਜੀਆਂ ਭਾਰਤੀ ਜ਼ਬਾਨਾਂ 'ਚ ਵੀ ਆ, ਸਾਧ ਭਾਖਾ ਵਿੱਚ ਵੀ ਆ।
ਜੀ। ਹੂੰ।
ਪਰ ਮੈਂ ਦੇਖਦਾ ਕਿ ਬਾਬਾ ਫਰੀਦ ਦੀ ਜਿਹੜੀ ਬਾਣੀ ਆ ਉਹਦੇ ਪਿੱਛੇ ਮੈਨੂੰ ਇਹੀ ਪ੍ਰਯੋਜਨ ਹੀ ਇਹ ਲੱਗਦਾ ਕਿ ਗੁਰੂ ਸਾਹਿਬ ਇਹ ਵੀ ਸਥਾਪਿਤ ਕਰਨਾ ਚਾਹੁੰਦੇ ਆ ਕਿ ਲੋਕਾਂ ਦੀ ਜ਼ੁਬਾਨ ਦੇ ਵਿੱਚ ਵੀ ਦਰਸ਼ਨ ਦੀ, ਫਲਸਫੇ ਦੀ, ਧਰਮ ਦੀ ਗੱਲ ਹੋ ਸਕਦੀ ਆ।
ਜੀ। ਹੂੰ। ਜੀ।
ਉਹ ਜ਼ੁਬਾਨ ਦਾ ਮਾਣ ਉਹਦੇ ਪਿੱਛੇ ਮੈਨੂੰ ਜ਼ਿਆਦਾ ਲੱਗਦਾ ਬਾਬੇ ਫਰੀਦ ਦੀ ਬਾਣੀ 'ਚ ਸ਼ਾਮਲ ਹੋਣ ਦਾ।
ਹੂੰ। ਜੀ।
ਤੇ ਇਸ ਕਰਕੇ ਸਾਨੂੰ ਵੀ ਸਾਰਿਆਂ ਨੂੰ ਮਾਣ ਹੋਣਾ ਚਾਹੀਦਾ ਆਪਣੀ ਜ਼ੁਬਾਨ 'ਚ, ਕਿਉਂਕਿ ਸਾਡੀ ਇਹੋ ਜਿਹੀ ਕੋਈ ਦੁਨੀਆ ਦੀ ਕੋਈ ਗੱਲ ਨਹੀਂ, ਦੁਨੀਆ ਦਾ ਕੋਈ ਫਲਸਫਾ ਨਹੀਂ, ਕੋਈ ਗਿਆਨ ਵਿਗਿਆਨ ਨਹੀਂ ਜਿਹੜਾ ਇਸ ਜ਼ੁਬਾਨ 'ਚ ਵਿਅਕਤ ਨਹੀਂ ਹੋ ਸਕਦਾ।
ਹੂੰ। ਹੂੰ।
ਇਹ ਮੇਰਾ ਮੰਨਣਾ।
ਮੰਨਣਾ ਜੀ, ਬਿਲਕੁਲ। ਸੋ ਕਾਫੀ ਅੱਛੇ ਵਿਚਾਰ ਤੁਸੀਂ ਆਪਣੇ ਸਾਡੇ ਦਰਸ਼ਕਾਂ ਦੇ ਨਾਲ ਸਾਂਝੇ ਕਰ ਰਹੇ ਹੋ ਤੇ ਅਸੀਂ ਚਾਹੁੰਦੇ ਹਾਂ ਕਿ ਇੱਕ ਰਚਨਾ ਹੋਰ ਹੋ ਜਾਣੀ ਚਾਹੀਦੀ ਹੈ।
ਹਾਂ, ਮੈਂ ਪਹਿਲੀ ਤੋਂ ਵੱਖਰੀ ਤਰ੍ਹਾਂ ਦੀ ਇੱਕ ਕਵਿਤਾ ਸਾਂਝੀ ਕਰਦਾ, ਖੂਨ ਪਸੀਨਾ ਸਿਆਹੀ।
ਜੀ। ਹੂੰ
ਤੇ ਆਮ ਤੌਰ ਤੇ ਅਸੀਂ ਕਹਿੰਦੇ ਹਾਂ ਇੱਕ ਨੰਬਰ ਦੀ ਕਮਾਈ, ਦੋ ਨੰਬਰ ਦੀ ਕਮਾਈ ਦਾ, ਇਹ 'ਚ ਤਿੰਨ ਤਰ੍ਹਾਂ ਦੀ ਕਮਾਈ ਦਾ ਜ਼ਿਕਰ ਆ: ਖੂਨ, ਪਸੀਨਾ, ਸਿਆਹੀ।
ਹੂੰ ਜੀ ਜੀ ਜੀ। ਹਾਂ ਹੂੰ
ਮਜ਼ਦੂਰ ਇੱਟਾਂ ਵੱਟੇ ਢੋ ਰਹੇ, ਰਾਜ ਚਿਣ ਰਹੇ, ਮੇਰਾ ਸਿਆਹੀ ਦੀ ਕਮਾਈ ਨਾਲ ਮਕਾਨ ਬਣ ਰਿਹਾ ਹੌਲੀ ਹੌਲੀ।
ਹੂੰ ਹੂੰ ਹੂੰ
ਮਜ਼ਦੂਰ ਇੱਟਾਂ ਵੱਟੇ ਢੋ ਰਹੇ, ਰਾਜ ਚਿਣ ਰਹੇ, ਮੇਰਾ ਸਿਆਹੀ ਦੀ ਕਮਾਈ ਨਾਲ ਮਕਾਨ ਬਣ ਰਿਹਾ ਹੌਲੀ ਹੌਲੀ। ਨਾਲ ਨਾਲ ਮੈਂ ਵੀ ਬਣ ਰਿਹਾ, ਬਣ ਕੇ ਮਕਾਨ ਬੰਦੇ ਨੂੰ ਨਵਾਂ ਜਹਾਨ ਦਿੰਦਾ, ਬਣਦਾ ਮਕਾਨ ਬੰਦੇ ਨੂੰ ਬੜਾ ਗਿਆਨ ਦਿੰਦਾ।
ਹੂੰ
ਸਿਆਹੀ ਦੀ ਕਮਾਈ ਨਾਲ ਬਣਦੇ ਮਕਾਨ ਨੇ ਮੈਨੂੰ ਦੱਸਿਆ ਕਿ ਕਿਰਾਏ ਦੇ ਮਕਾਨ ਦੀ ਕੰਧ ਵਿੱਚ ਕਿੱਲ ਠੋਕਣ ਤੇ ਮਾਲਕ ਮਕਾਨ ਦਾ ਸੀਨਾ ਕਿਉਂ ਪਾਟਦਾ ਸੀ।
ਹੂੰ
ਸਿਆਹੀ ਦੀ ਕਮਾਈ ਨਾਲ ਬਣਦੇ ਮਕਾਨ ਨੇ ਮੈਨੂੰ ਦੱਸਿਆ ਕਿ ਕਿਰਾਏ ਦੇ ਮਕਾਨ ਦੀ ਕੰਧ ਵਿੱਚ ਕਿੱਲ ਠੋਕਣ ਤੇ ਮਾਲਕ ਮਕਾਨ ਦਾ ਸੀਨਾ ਕਿਉਂ ਪਾਟਦਾ ਸੀ।
ਜੀ।
ਉਹਦਾ ਮਕਾਨ ਪਸੀਨੇ ਦੀ ਕਮਾਈ ਦਾ ਸੀ।
ਹੂੰ
ਮੇਰੇ ਬੱਚੇ ਦੇ ਮਾਮੂਲੀ ਸੱਟ ਲੱਗਣ ਤੇ ਪਤਨੀ ਦੀਆਂ ਅੱਖਾਂ ਚੋਂ ਪਰਲ ਪਰਲ ਅੱਥਰੂ ਡਿੱਗਦੇ ਤਾਂ ਮੈਂ ਖਿੱਝਦਾ ਕਿ ਰੋਣ ਦੀ ਕਿਹੜੀ ਗੱਲ ਹੋਈ।
ਹੂੰ ਹੂੰ
ਮੇਰੇ ਬੱਚੇ ਦੇ ਮਾਮੂਲੀ ਸੱਟ ਲੱਗਣ ਤੇ ਪਤਨੀ ਦੀਆਂ ਅੱਖਾਂ ਚੋਂ ਪਰਲ ਪਰਲ ਅੱਥਰੂ ਡਿੱਗਦੇ ਤਾਂ ਮੈਂ ਖਿੱਝਦਾ ਕਿ ਰੋਣ ਦੀ ਕਿਹੜੀ ਗੱਲ ਹੋਈ, ਪਰ ਹੁਣ ਮੈਂ ਖਿੱਝਦਾ ਤਾਂ ਮੈਨੂੰ ਸਮਝਾਉਂਦਾ ਸਿਆਹੀ ਦੀ ਕਮਾਈ ਨਾਲ ਬਣਦਾ ਇਹ ਮਕਾਨ ਕਿ ਖਿਝਣਾ ਭਲਿਆ ਮਾਨਸਾ, ਬੱਚੇ ਮਾਵਾਂ ਦੇ ਖੂਨ ਦੀ ਕਮਾਈ ਨਾਲ ਬਣੇ ਹਨ।
ਹੂੰ ਹੂੰ ਹੂੰ
ਹੁਣ ਮੈਂ ਖਿੱਝਦਾ ਤਾਂ ਮੈਨੂੰ ਸਮਝਾਉਂਦਾ ਸਿਆਹੀ ਦੀ ਕਮਾਈ ਨਾਲ ਬਣਦਾ ਇਹ ਮਕਾਨ ਕਿ ਖਿਝ ਨਾ ਭਲਿਆ ਮਾਨਸਾ, ਬੱਚੇ ਮਾਵਾਂ ਦੇ ਖੂਨ ਦੀ ਕਮਾਈ ਨਾਲ ਬਣੇ ਹਨ।
ਹੂੰ
ਬਣ ਕੇ ਮਕਾਨ ਬੰਦੇ ਨੂੰ ਨਵਾਂ ਜਹਾਨ ਦਿੰਦਾ, ਬਣਦਾ ਮਕਾਨ ਬੰਦੇ ਨੂੰ ਬੜਾ ਗਿਆਨ ਦਿੰਦਾ।
ਜੀ, ਬਹੁਤ ਖੂਬ, ਬਹੁਤ ਅੱਛਾ ਲਿਖਿਆ ਤੁਸੀਂ। ਇਨਸਾਨ ਦੀਆਂ ਭਾਵਨਾਵਾਂ ਨੂੰ ਕਿਸ ਤਰ੍ਹਾਂ ਤੁਸੀਂ ਇੱਕ ਮੋਤੀਆਂ ਵਾਂਗੂ ਪਰੋ ਕੇ ਮਤਲਬ ਕਿ ਪੇਸ਼ ਕੀਤਾ ਤੇ ਬਹੁਤ ਵਧੀਆ ਹੁੰਦਾ। ਤੁਹਾਡੀ ਕਲਮ ਤੋਂ ਵਧੀਆ ਰਚਨਾਵਾਂ ਜਿਹੜੀਆਂ ਆਉਂਦੀਆਂ ਨੇ ਤੇ ਅਸੀਂ ਵੀ ਅਕਸਰ ਸੁਣਦੇ ਰਹਿੰਦੇ ਹਾਂ ਪ੍ਰੋਗਰਾਮਾਂ ਦੇ ਦੌਰਾਨ ਵੀ। ਵਧੀਆ ਲੱਗਦਾ ਜਦੋਂ ਮਾਣ ਸਨਮਾਨ ਦੀ ਗੱਲ ਆਉਂਦੀ ਹੈ ਤਾਂ ਕਾਫੀ ਮਾਣ ਸਨਮਾਨ ਤੁਸੀਂ ਹਾਸਲ ਕਰ ਚੁੱਕੇ ਹੋ। ਕਹਿੰਦੇ ਹੁੰਦੇ ਆ ਵੀ ਇੱਕ ਲੇਖਕ ਦਾ ਅਸਲੀ ਮਾਣ ਸਨਮਾਨ ਤਾਂ ਉਹੀ ਹੁੰਦਾ ਜਦੋਂ ਦਰਸ਼ਕਾਂ ਦੀਆਂ ਜਾਂ ਸਰੋਤਿਆਂ ਦੀਆਂ, ਸਾਡੇ ਪਾਠਕਾਂ ਦੀਆਂ ਤਾੜੀਆਂ ਤੇ ਉਹਨਾਂ ਦਾ ਹੁੰਗਾਰਾ, ਹਨਾ, ਰਿਸਪੌਂਸ।
ਜੀ ਹਾਂ, ਨਹੀਂ ਮੇਰਾ ਇਹ ਵੀ ਕਿਤਾਬਾਂ ਬਾਰੇ ਵੀ ਰੀਨਾ ਜਿੱਦਾਂ ਕਿਹਾ ਜਾਂਦਾ ਵੀ ਕੁਝ ਕਿਤਾਬਾਂ ਨਾ ਸਿਰਫ ਰਿਲੀਜ਼ ਕਰਨ ਲਈ ਛਪਦੀਆਂ, ਕੁਝ ਕਿਤਾਬਾਂ ਸਿਰਫ ਲਾਇਬ੍ਰੇਰੀਆਂ 'ਚ ਡੰਪ ਕਰਨ ਲਈ ਛਪਦੀਆਂ, ਕੁਝ ਕਿਤਾਬਾਂ ਚਰਚਾ ਕਰਨ ਲਈ ਛਪਦੀਆਂ ਜਾਂ ਆਲੋਚਕਾਂ ਲਈ ਲਿਖੀਆਂ ਜਾਂਦੀਆਂ, ਤੇ ਕੁਝ ਸਿਲੇਬਸਾਂ ਲਈ ਲਿਖੀਆਂ ਜਾਂਦੀਆਂ, ਤੇ ਕੁਝ ਕਿਤਾਬਾਂ ਪਾਠਕਾਂ ਲਈ ਹੁੰਦੀਆਂ।
ਹਾਂ ਹਾਂ ਹੂੰ ਹੂੰ ਲਿਖਿਆ ਜਾਂਦਾ ਜੀ। ਹੂੰ ਜੀ,
ਤੇ ਮੈਨੂੰ ਚੰਗਾ ਲੱਗਦਾ ਕਿ ਤਕਰੀਬਨ ਮੈਂ ਸਾਰੀਆਂ ਕੈਟਾਗਰੀਆਂ 'ਚ ਆ ਗਿਆ।
ਪਰਫੈਕਟ ਹੋ। ਮੈਂ ਪਹਿਲਾਂ ਹੀ ਸ਼ੁਰੂਆਤ ਦੇ ਵਿੱਚ ਦੱਸਤਾ ਸੀ ਵੀ ਬਹੁਤ ਸਾਰੀਆਂ ਕਲਾਵਾਂ ਦਾ ਸੁਮੇਲ ਆ ਸਾਡੇ ਅੱਜ ਦੇ ਮਹਿਮਾਨ। ਤੇ ਗੱਲ ਕੀਤੀ ਜਾਵੇ ਮਾਣ ਸਨਮਾਨ ਦੀ ਤਾਂ ਵੱਖ-ਵੱਖ ਸੰਸਥਾਵਾਂ ਵੱਲੋਂ ਤੁਹਾਨੂੰ ਸਨਮਾਨਿਤ ਵੀ ਕੀਤਾ ਗਿਆ ਹੈ, ਰਾਜ ਪੱਧਰ ਦੇ ਉੱਪਰ ਵੀ ਜੇ ਵੇਖਿਆ ਜਾਵੇ ਤਾਂ, ਤੇ ਅਸੀਂ ਚਾਹੁੰਦੇ ਹਾਂ ਕਿ ਉਸ ਬਾਰੇ ਵੀ ਥੋੜ੍ਹੀ ਜਿਹੀ ਜਿਹੜੀ ਜਾਣਕਾਰੀ ਆ ਹੋ ਜਾਣੀ ਚਾਹੀਦੀ।
ਜੀ। ਹਾਂਜੀ, ਮੈਨੂੰ ਪਹਿਲਾ ਤਾਂ ਮੇਰਾ ਕਾਲਜ ਵੇਲੇ ਦਾ ਇੱਕ ਪੰਜਾਬ ਯੂਨੀਵਰਸਿਟੀ ਦਾ ਹੁੰਦਾ ਸ਼ਿਵ ਕੁਮਾਰ ਬਟਾਲਵੀ ਇੰਟਰ ਯੂਨੀਵਰਸਿਟੀ ਕਵਿਤਾ ਗੋਲਡ ਮੈਡਲ ਆ, ਤੇ ਉਹ ਮੈਂ ਜਦੋਂ ਫਾਈਨਲ ਈਅਰ 'ਚ ਪੜ੍ਹਦਾ ਸੀ ਉਦੋਂ ਮੈਨੂੰ ਮਿਲਿਆ।
ਜੀ। ਹੂੰ ਜੀ।
ਤੇ ਮੈਂ ਪੰਜਾਬ ਯੂਨੀਵਰਸਿਟੀ ਵੱਲੋਂ ਹੀ ਸਥਾਪਿਤ ਸੀ, ਮੇਰਾ ਕਾਲਜ ਵੀ ਪੰਜਾਬ ਯੂਨੀਵਰਸਿਟੀ 'ਚ ਹੀ ਪੈਂਦਾ ਸੀ।
ਜੀ।
ਤੇ ਫਿਰ ਜਦੋਂ ਮੇਰੀ ਪਹਿਲੀ ਕਿਤਾਬ ਛਪੀ, ਉਹਦੇ ਭਾਰਤੀ ਰਾਸ਼ਟਰੀ ਪੁਰਸਕਾਰ ਜਿਹੜਾ ਵਰਣਮਾਲਾ ਨਾਂ ਦੀ ਸੰਸਥਾ ਹੈਗੀ ਉੜੀਸਾ ਦੀ, ਤੇ ਉਹ ਉਹਨਾਂ ਨੇ ਹਰੇਕ ਜ਼ੁਬਾਨ 'ਚ ਜਿਹੜੇ ਤੀਹ ਸਾਲ ਤੋਂ ਘੱਟ ਉਮਰ ਦੇ ਜਿੰਨੇ ਸਾਰੀਆਂ ਜ਼ੁਬਾਨਾਂ ਦੇ ਕਵੀ ਸੀ ਉਹਨਾਂ ਨੂੰ ਉਹਨਾਂ ਨੇ ਦਿੱਤੇ, ਪੰਜਾਬੀ 'ਚੋਂ ਉਹ ਮੈਨੂੰ ਮਿਲਿਆ।
ਜੀ, ਹੂੰ ਜੀ।
ਤੇ ਹੁਣੇ ਪਿੱਛੇ ਜਿਹੇ ਪੰਜਾਬ ਗੌਰਵ ਜਿਹੜਾ ਲਿਟਰੇਚਰ 'ਚੋਂ ਮੈਨੂੰ ਪੰਜਾਬ ਸਰਕਾਰ ਦਾ ਪੁਰਸਕਾਰ ਮਿਲਿਆ।
ਜੀ।
ਤਕਰੀਬਨ ਸਾਰੀਆਂ ਸਾਹਿਤ ਸਭਾਵਾਂ ਵੱਲੋਂ, ਤੇ ਸਾਰੀਆਂ ਨਾ ਕਿ ਬਹੁਤ ਸਾਰੀਆਂ ਸਾਹਿਤ ਸਭਾਵਾਂ ਵੱਲੋਂ ਉਹਨਾਂ ਦੇ ਆਪੋ ਆਪਣੇ ਮਾਨ ਸਨਮਾਨ ਮੈਨੂੰ ਮਿਲੇ।
ਹੂੰ ਮਾਨ ਸਨਮਾਨ ਮਿਲਦੇ ਰਹਿੰਦੇ ਨੇ।
ਜੀ।
ਜੀ, ਇਸੇ ਤਰ੍ਹਾਂ ਗੱਲ ਕੀਤੀ ਜਾਵੇ ਵੱਖ-ਵੱਖ ਯੂਨੀਵਰਸਿਟੀਆਂ ਦੀ ਤਾਂ ਬਹੁਤ ਸਾਰੀਆਂ ਯੂਨੀਵਰਸਿਟੀਆਂ ਦੇ ਵਿੱਚ ਤੁਹਾਡੀਆਂ ਲਿਖਤਾਂ ਜਿਹੜੀਆਂ ਨੇ ਉਹ ਸਿਲੇਬਸ ਦੇ ਰੂਪ ਵਿੱਚ ਲਗਾਈਆਂ ਗਈਆਂ ਨੇ, ਤੇ ਅਸੀਂ ਚਾਹੁੰਦੇ ਕਿ ਉਸ ਬਾਰੇ ਵੀ ਸਾਡੇ ਦਰਸ਼ਕਾਂ ਨੂੰ ਜ਼ਰੂਰ ਦੱਸਿਆ ਜਾਵੇ।
ਜੀ। ਹਾਂਜੀ, ਪੰਜਾਬੀ ਯੂਨੀਵਰਸਿਟੀ 'ਚ ਸਭ ਤੋਂ ਪਹਿਲਾਂ ਮੈਂ ਲੱਗਿਆ ਵਾਤਾਵਰਨ ਬਾਰੇ ਮੇਰਾ ਇੱਕ ਲੇਖ ਸੀ, ਉਹ ਐਮ ਏ 'ਚ ਪੜ੍ਹਾਇਆ ਜਾਣ ਲੱਗਾ।
ਹੂੰ ਜੀ।
ਫਿਰ ਮੈਂ ਇੱਕ ਪੰਜਾਬੀ ਯੂਨੀਵਰਸਿਟੀ ਨੇ ਇੱਕ ਨਾ ਸੈਮੀਨਾਰ ਕਰਨਾ ਸੀ ਪੰਜਾਬੀ ਬੋਲੀ ਬਾਰੇ ਕਿ ਜਿਹੜੀਆਂ ਪ੍ਰੋਫੈਸ਼ਨਲ ਪੜ੍ਹਾਈਆਂ ਨੇ ਕੀ ਉਹ ਬੋਲੀ 'ਚ ਪੰਜਾਬੀ 'ਚ ਹੋ ਸਕਦੀਆਂ, ਤੇ ਉਹਨਾਂ ਨੇ ਤਿੰਨ ਬੰਦੇ ਚੁਣੇ ਸੀ ਤੇ ਇੰਜੀਨੀਅਰਿੰਗ 'ਚੋਂ ਮੈਨੂੰ ਚੁਣਿਆ ਸੀ।
ਹੂੰ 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 ਹੂੰ
ਤੇ ਉਹ ਮੇਰਾ ਉਹਨਾਂ ਨੂੰ ਕਹਿਣਾ ਸੀ, ਮੈਨੂੰ ਕਿਉਂਕਿ ਮੈਂ ਲਿੰਗੁਇਸਟਿਕ ਦਾ ਬੰਦਾ ਨਹੀਂ, ਮੈਨੂੰ ਨਹੀਂ ਪਤਾ, ਪਰ ਮੈਨੂੰ ਇਹ ਜ਼ਰੂਰ ਪਤਾ ਕਿ ਜੇ ਮੈਨੂੰ ਮੇਰੀ ਜ਼ੁਬਾਨ 'ਚ ਮੇਰੀ ਪੜ੍ਹਾਈ ਪੜ੍ਹਾਈ ਜਾਂਦੀ ਤਾਂ ਮੈਂ ਬਿਹਤਰ ਪੜ੍ਹਿਆ ਹੁੰਦਾ।
ਹੂੰ ਹੂੰ ਹੂੰ
ਤੇ ਉਹ ਮੈਂ ਆਪਣੇ ਨਿੱਜੀ ਤਜਰਬੇ ਆਪਣੀ ਪੜ੍ਹਾਈ ਬਾਰੇ ਲਿਖੇ ਸੀ, ਮੇਰੀ ਪੜ੍ਹਾਈ।
ਹੂੰ
ਉਹ ਸੈਮੀਨਾਰ ਤਾਂ ਨਹੀਂ ਹੋਇਆ, ਪਰ ਉਹ ਜਿਹੜਾ ਮੇਰਾ ਪਰਚਾ ਸੀ ਉਹ ਮੈਂ ਮੈਂ ਪਹਿਲੇ ਸਾਲ ਹੀ ਵਿਦਿਆਰਥੀਆਂ ਨੂੰ ਪੜ੍ਹਾਉਣ ਲੱਗ ਗਏ, ਤੇ ਉਹ ਬੜੇ ਸਾਲ ਉਹਨਾਂ ਦੇ ਸਿਲੇਬਸ 'ਚ ਰਿਹਾ ਮੇਰੀ ਪੜ੍ਹਾਈ।
ਹੂੰ ਜੀ।
ਤੇ ਕਵਿਤਾਵਾਂ ਤਾਂ ਬਹੁਤ ਸਾਰੀਆਂ ਰਾਜਸਥਾਨ ਦੀ, ਹਰਿਆਣੇ ਦੀਆਂ ਯੂਨੀਵਰਸਿਟੀਆਂ 'ਚ ਵੀ ਸਿਲੇਬਸਾਂ 'ਚ ਲੱਗੀਆਂ ਹੋਈਆਂ ਹਨ।
ਹੂੰ ਚਲਦੀਆਂ ਜੀ। ਇਸੇ ਤਰ੍ਹਾਂ ਗੱਲ ਕਰ ਲਈ ਜਾਵੇ ਸਾਹਿਤ ਦੀ ਤਾਂ ਚਲੋ ਆਪਾਂ ਗੱਲ ਕਰ ਰਹੇ ਹਾਂ, ਨਾਲ ਦੀ ਨਾਲ ਚਿੱਤਰਕਾਰੀ ਦੀ ਗੱਲ ਕੀਤੀ ਜਾਵੇ ਜਾਂ ਕਾਰਟੂਨਿਸਟ ਦੇ ਤੌਰ ਤੇ ਵੀ ਤੁਸੀਂ ਬਹੁਤ ਬਖੂਬੀ ਕੰਮ ਕਰ ਰਹੇ ਹੋ, ਤੇ ਇਹ ਸ਼ੌਂਕ ਤੁਹਾਨੂੰ ਕਿਸ ਤਰ੍ਹਾਂ ਲੱਗਿਆ, ਕਿਸ ਤਰ੍ਹਾਂ ਦੀ ਚੇਟਕ ਲੱਗ ਗਈ ਕਿ ਵੀ ਮੈਨੂੰ ਇਹ ਕੰਮ ਵੀ ਨਾਲ ਦੀ ਨਾਲ ਕਰਨਾ ਚਾਹੀਦਾ?
ਮੈਂ ਅੱਗੇ ਕਹਿੰਦਾ ਹੁੰਦਾ ਵੀ ਜਿਹੜੇ ਕੰਮ 'ਚ ਕਿਸੇ ਬੱਚੇ ਦੀ ਬਹੁਤ ਦਿਲਚਸਪੀ ਹੋਵੇ ਨਾ, ਤਾਂ ਉਹ ਸਮਝ ਲੈਣਾ ਚਾਹੀਦਾ ਉਸ ਵਿਸ਼ੇ ਦਾ ਉਹਦਾ ਅਧਿਆਪਕ ਬਹੁਤ ਵਧੀਆ।
ਹੂੰ ਹੂੰ
ਤੇ ਮੈਂ ਜਦ ਸੱਤਵੀਂ ਸੀ, ਸਾਡੇ ਅਧਿਆਪਕ ਸੀਗੇ ਪ੍ਰੀਤਮ ਦਾਸ ਸੁਮਨ, ਉਹ ਵੀ ਸੁਮਨ ਸੀਗੇ ਤੁਹਾਡੇ ਵਾਂਗੂ, ਉਹ ਡਰਾਇੰਗ ਦੇ ਟੀਚਰ ਸੀਗੇ, ਉਹ ਬਹੁਤ ਬਹੁਤ ਅੱਛੇ ਡਰਾਇੰਗ ਟੀਚਰ ਸੀ।
ਜੀ। ਹੂੰ ਜੀ।
ਉਹਨਾਂ ਵੱਲ ਦੇਖਦਿਆਂ ਸਾਡੀ ਉਹਨੇ ਸਾਡੀ ਦਿਲਚਸਪੀ ਪੈਦਾ ਕੀਤੀ।
ਹੂੰ
ਤੇ ਦੂਜਾ ਸ਼ਹੀਦ ਊਧਮ ਸਿੰਘ ਦੇ ਸਾਥੀ ਸੀਗੇ ਗੁਰਬਚਨ ਸਿੰਘ ਸਾਡੇ ਪਿੰਡ ਦੇ, ਉਹਨਾਂ ਕੋਲ ਸ਼ਹੀਦ ਊਧਮ ਸਿੰਘ ਲੰਡਨ ਰਹੇ ਹੋਏ ਸੀ ਤੇ ਉਹਨਾਂ ਦੀਆਂ ਗੱਲਾਂ ਕਰਦੇ ਹੁੰਦੇ ਸੀ।
ਜੀ।
ਉਹਨਾਂ ਨੇ ਉਹਨਾਂ ਦਾ ਇੱਕ ਬੁੱਤ ਲਗਵਾਇਆ ਸਾਡੇ ਸਕੂਲ 'ਚ।
ਹੂੰ ਜੀ।
ਉਹ ਜਿਹੜੇ ਬੁੱਤਕਾਰ ਸੀਗੇ ਪਾਸਲੇ ਦੇ, ਸੋਹਣ ਸਿੰਘ ਪਾਸਲੇ ਦੇ, ਤੇ ਉਹਨਾਂ ਦੀ ਪਹਿਲਾਂ ਸਕੈਚਿੰਗ ਕਰਦੇ ਸੀ, ਫਿਰ ਡਰਾਇੰਗ ਕਰਦੇ ਸੀ।
ਹੂੰ
ਉਹ ਕਿਵੇਂ ਕਰਦੇ ਆ, ਸਕੇਅਰ ਕਰਕੇ ਉਹ ਗ੍ਰਾਫ ਪੇਪਰਾਂ 'ਤੇ ਬਣਾਉਂਦੇ ਸੀ।
ਹੂੰ
ਉਹ ਕੁਝ ਟੈਕਨੀਕਾਂ ਸਾਨੂੰ ਉਹਨੂੰ ਦੇਖ ਕੇ ਆ ਗਈਆਂ, ਉਹਦੇ ਨਾਲ ਮੇਰੀ ਥੋੜ੍ਹੀ ਰੁਚੀ ਬਣ ਗਈ ਤੇ ਉਹ ਮੈਂ ਜਿੱਦਾਂ ਦੀ ਡਰਾਇੰਗ ਕਰਨ ਲੱਗਿਆ ਤੇ ਉਹ ਮੈਨੂੰ ਬੜੀ ਮੇਰੀ ਐਪਰੀਸੀਏਸ਼ਨ ਹੋਣ ਲੱਗੀ ਸਕੂਲ 'ਚ, ਤੇ ਉਹ ਚੱਲਦਾ ਰਿਹਾ।
ਹੂੰ ਹੂੰ ਜੀ ਜੀ। ਹੂੰ ਹੂੰ
ਤੇ ਬਾਅਦ ਦੇ ਵਿੱਚ ਵੀ ਮੇਰੇ ਸੈਲਫ ਐਕਸਪ੍ਰੈਸ਼ਨ ਲਈ ਵੀ ਇਹ ਕੰਮ ਆਉਂਦੀ ਰਹੀ, ਜਿਹੜੀ ਗੱਲ ਤੁਸੀਂ ਲਿਖ ਕੇ ਨਹੀਂ ਕਰ ਸਕਦੇ ਉਹ ਵਾਹ ਕੇ ਕਰ ਸਕਦੇ।
ਹੂੰ ਜੀ।
ਜਿਵੇਂ ਯੂਥ ਫੈਸਟੀਵਲਾਂ ਦੇ ਵਿੱਚ ਅਸੀਂ ਰੰਗੋਲੀ ਤੱਕ ਵੀ ਬਣਾਉਂਦੇ ਰਹੇ, ਜਿਹੜੀ ਕਿ ਪੰਜਾਬ ਸਮੱਸਿਆ ਨੂੰ ਲੈ ਕੇ ਆਉਂਦੀ ਸੀ, ਕੁੜੀਆਂ ਫੁੱਲ ਬੂਟੇ ਪਾਉਂਦੀਆਂ ਸੀ, ਅਸੀਂ ਥੀਮੈਟਿਕ ਇੱਦਾਂ ਦੀ ਕਰਦੇ ਰਹੇ।
ਹੂੰ ਹੂੰ ਜੀ।
ਫਿਰ ਪੋਸਟਰ ਬਣਾਉਣ 'ਚ ਆ ਗਏ ਅਤੇ ਉਹ ਇੱਕ ਲਾਗ ਜਿਹੀ ਲੱਗੀ ਰਹੀ।
ਹੂੰ ਹੂੰ
ਅਤੇ ਦੂਸਰਾ ਹੁੰਦਾ ਵੀ ਜਦੋਂ ਤੁਹਾਡੇ ਕੋਲ ਬਹੁਤ ਸਮਾਂ ਹੋਵੇ, ਤੁਹਾਨੂੰ ਲੱਗੇ ਕਿ ਇੰਨੇ ਸਮੇਂ ਦਾ ਕੀ ਕਰਨਾ, ਤਾਂ ਉਹਦੇ ਲਈ ਪੇਂਟਿੰਗ ਵਧੀਆ ਇੱਕ ਤਰੀਕਾ ਹੈਗਾ।
ਹੂੰ ਹੂੰ
ਅਤੇ ਤੁਹਾਡੇ ਕੋਲ ਲਿਖਣ ਦਾ ਕੋਈ ਸਬੱਬ ਨਹੀਂ ਜਾਂ ਬਹਿਣ ਉੱਠਣ ਨਹੀਂ, ਤਾਂ ਤੁਹਾਡੇ ਕੋਲ ਕੈਮਰਾ ਹੈਗਾ।
ਹੂੰ
ਅਤੇ ਇਸੇ ਤਰ੍ਹਾਂ ਅਮਰਜੀਤ ਸਿੰਘ ਗਰੇਵਾਲ ਇੱਕ ਵਾਰੀ ਲੱਗੇ ਇੱਥੇ ਜਲੰਧਰ ਦੇ ਇੱਕ ਅਖਬਾਰ ਦੇ ਐਡੀਟਰ, ਮੈਂ ਉਹਨਾਂ ਨੂੰ ਨਵਾਂ ਨਵਾਂ ਜਾਣਨ ਲੱਗਿਆ ਸੀ।
ਹੂੰ
ਉਹ ਕਹਿੰਦੇ ਤੂੰ ਕੀ ਕਰਿਆ ਕਰੇਂਗਾ?
ਜੀ।
ਉਹ ਮੇਰੇ ਸਹਿਜ ਸੁਭਾਅ ਮੂੰਹੋਂ ਨਿਕਲ ਗਿਆ ਕਿ ਮੈਂ ਕਾਰਟੂਨਿੰਗ ਕਰ ਲਿਆ ਕਰੂੰਗਾ, ਕਿਉਂਕਿ ਇੱਕ ਵਾਰੀ ਜਦੋਂ ਮੈਂ ਐਨ ਟੀ ਪੀ ਸੀ ਸੀ ਤਾਂ ਟੈਲੀਗ੍ਰਾਫ ਦੇ ਵਿੱਚ ਇੱਕ ਰੀਡਰਸ ਕਾਰਟੂਨ ਦਾ ਇੱਕ ਕਾਲਮ ਸੀਗਾ, ਅਤੇ ਮੈਂ ਉਦੋਂ ਉਹਨਾਂ ਨੂੰ ਇੱਕ ਕਾਰਟੂਨ ਬੜੇ ਸਧਾਰਨ ਜਿਹਾ ਸਕੈਚ ਪੈਨ ਨਾਲ ਭੇਜਤਾ, ਉਹ ਛਪ ਗਿਆ ਅਤੇ ਮੈਨੂੰ ਲੱਗਿਆ ਕਿ ਮੈਂ ਸ਼ਾਇਦ ਇਹ ਵੀ ਕੁਛ ਕਰ ਸਕਦਾ।
ਹੂੰ ਹੂੰ ਜੀ।
ਪਰ ਮੇਰੀ ਕਵਿਤਾ ਦੇ ਵਿੱਚ ਵੀ ਉਹ ਤੁਸੀਂ ਦੇਖ ਸਕਦੇ ਹੋ ਵੀ ਉਹ ਕਾਰਟੂਨਿੰਗ ਦਾ ਅਸਰ ਹੈਗਾ, ਖਾਸ ਤੌਰ 'ਤੇ ਵਿਅੰਗ ਵਾਲਾ ਜਿਹੜਾ ਤੱਤ ਉਹ ਹੁੰਦਾ ਆ।
ਹੂੰ ਜੀ। ਹੂੰ ਹੁੰਦਾ, ਬਿਲਕੁਲ। ਇਸੇ ਤਰ੍ਹਾਂ ਗੱਲ ਕਰ ਲਈ ਜਾਵੇ ਪਰਿਵਾਰਿਕ ਮਾਹੌਲ ਦੀ, ਤਾਂ ਕੀ ਪਰਿਵਾਰ ਦੇ ਵਿੱਚ ਵੀ ਬੱਚਿਆਂ ਨੂੰ ਸਾਹਿਤ ਦੇ ਨਾਲ ਮੋਹ ਹੈ, ਉਹ ਵੀ ਲਿਖਦੇ ਨੇ ਕੋਈ?
ਹਾਂਜੀ, ਜਿਵੇਂ ਮੈਨੂੰ ਆਪਣੇ ਮਾਂ ਪਿਓ ਤੋਂ ਇਹ ਲਾਗ ਲੱਗੀ, ਅਤੇ ਮੇਰੇ ਬੱਚੇ ਜਿਵੇਂ ਕਹਿੰਦੇ ਨਾ ਲੇਖਕਾਂ ਦੇ ਬੱਚੇ ਵੀ ਅੰਗਰੇਜ਼ੀ ਸਕੂਲ 'ਚ ਹੀ ਪੜ੍ਹੇ ਪੜ੍ਹਦੇ, ਅਤੇ ਸਾਡੇ ਬੱਚੇ ਵੀ ਅੰਗਰੇਜ਼ੀ ਸਕੂਲ 'ਚ ਪੜ੍ਹੇ, ਨਾਲ ਦੀ ਨਾਲ ਪੰਜਾਬੀ ਬਹੁਤ ਜ਼ਿਆਦਾ ਵਧੀਆ ਪੜ੍ਹੇ।
ਹੂੰ ਹੂੰ ਜੀ।
ਅਤੇ ਉਹ ਦੋਨੋਂ ਬੱਚੇ ਕਿਸੇ ਵੀ ਪੰਜਾਬੀ ਦੇ ਕਾਲਜ ਯੂਨੀਵਰਸਿਟੀ ਦੇ ਅਧਿਆਪਕ ਵਰਗੀ ਜਾਂ ਉਸ ਪੱਧਰ ਦੀ ਪੰਜਾਬੀ ਬੋਲ ਸਕਦੇ, ਲਿਖ ਸਕਦੇ।
ਜੀ।
ਅਤੇ ਉਹ ਉਹ ਵੀ ਉਹਨਾਂ ਦਾ ਵੀ ਪੜ੍ਹਨ ਦਾ ਲਿਖਣ ਦਾ ਸ਼ੌਕ ਬਣਿਆ, ਉਹਨਾਂ 'ਚ ਕਲਾ ਦਾ ਸ਼ੌਕ ਬਣਿਆ। ਜਿਵੇਂ ਸਾਡੀ ਬੇਟੀ ਨੇ ਮੈਡੀਕਲ ਦੇ ਵਿੱਚ ਪਹਿਲਾਂ ਬਾਰ੍ਹਵੀਂ ਤੱਕ ਜਮਾਤਾਂ ਕੀਤੀਆਂ ਅਤੇ ਉਹਦੇ ਬਾਰ੍ਹਵੀਂ ਮੈਡੀਕਲ ਦੇ ਵਿੱਚ ਵੀ ਬਾਨਵੇਂ ਤਰਾਨਵੇਂ ਪਰਸੈਂਟ ਨੰਬਰ ਸੀਗੇ।
ਜੀ।
ਅਤੇ ਫਿਰ ਉਹਨੂੰ ਅਚਾਨਕ ਲੱਗਾ ਵੀ ਮੈਡੀਕਲ ਵਾਲਿਆਂ ਨੂੰ ਪੜ੍ਹਨਾ ਬਹੁਤ ਪੈਂਦਾ, ਹੋਰ ਕੁਛ ਨਹੀਂ ਪੜ੍ਹ ਸਕਦੇ।
ਹੂੰ ਹੂੰ ਹੂੰ
ਅਤੇ ਪਰ ਫਿਰ ਉਹਨੇ ਅਚਾਨਕ ਆਰਕੀਟੈਕਚਰ ਵੱਲ ਚਲ ਗਈ ਕਿ ਆਰਕੀਟੈਕਚਰ ਦੀ ਜਿਹੜੀ ਪੜ੍ਹਾਈ ਕਰਦੇ ਆ ਉਹ ਪੇਂਟਿੰਗ ਵੀ ਕਰਦੇ ਆ, ਸਕੈਚਿੰਗ ਵੀ ਕਰਦੇ ਆ, ਫੋਟੋਗ੍ਰਾਫੀ ਵੀ ਕਰਦੇ ਆ, ਅਤੇ ਉਹਨਾਂ ਨੂੰ ਸਮਾਜ ਬਾਰੇ ਜਾਣਨ ਦੀ, ਜ਼ਮੀਨ ਬਾਰੇ ਜਾਣਨ ਦੀ, ਮੌਸਮਾਂ ਬਾਰੇ ਜਾਣਨ ਦੀ ਉਹਨਾਂ ਦੀ ਬੜੀ ਵਿਸਤ੍ਰਿਤ ਜਾਣਕਾਰੀ ਹੁੰਦੀ ਆ, ਅਤੇ ਉਹ ਇੱਧਰ ਚਲੇ ਗਈ।
ਹੂੰ ਹੂੰ ਸਭ ਕੁਛ ਹੁੰਦੀ ਹੈ ਜੀ। ਤੇ ਗੱਲ ਕਰਾਂਗੇ ਭਵਿੱਖ ਦੀਆਂ ਯੋਜਨਾਵਾਂ ਦੀ, ਆਉਣ ਵਾਲੇ ਸਮੇਂ 'ਚ ਸਾਡੇ ਪਾਠਕਾਂ ਲਈ ਕੀ ਕੁਝ ਨਵਾਂ ਲੈ ਕੇ ਆ ਰਹੇ ਹੋ?
ਹਾਂ, ਮੈਂ ਪਹਿਲਾਂ ਵੀ ਕੋਈ ਬਹੁਤੀ ਯੋਜਨਾ ਬਣਾ ਕੇ ਤਾਂ ਨਹੀਂ ਕੀਤਾ।
ਹੂੰ
ਇੱਕ ਕੰਮ ਆ ਮੇਰਾ ਜਿਹੜਾ ਥੋੜ੍ਹਾ ਯੋਜਨਾ ਬਣ ਕੇ ਹੋਇਆ ਸੀ ਕਿ ਮੇਰੀ ਜਿਹੜੀ ਪਹਿਲੀ ਵਾਰਤਕ ਦੀ ਕਿਤਾਬ ਸੀ ਸਿੱਖ ਸੌ ਖੋਜ ਲਏ, ਉਹਦੇ ਵਿੱਚ ਕਬੀਰ ਸਾਹਿਬ ਬਾਰੇ ਇੱਕ ਆਰਟੀਕਲ ਸੀ, ਅਤੇ ਉਹ ਦੋਸਤਾਂ ਨੇ ਖਾਸ ਤੌਰ 'ਤੇ ਯੂਨੀਵਰਸਿਟੀ ਲੈਵਲ ਦੇ ਸਿਆਣੇ ਲੋਕਾਂ ਨੇ ਜਾਂ ਗੁਰਬਾਣੀ ਦੇ ਖੋਜੀਆਂ ਨੇ ਬਹੁਤ ਉਹਦੇ ਲਈ ਮੈਨੂੰ ਉਤਸ਼ਾਹਤ ਕੀਤਾ ਕਿ ਬਹੁਤ ਅੱਛਾ ਕੀਤਾ।
ਹੂੰ ਜੀ। ਹੂੰ ਜੀ।
ਫਿਰ ਮੈਨੂੰ ਲੱਗਾ ਵੀ ਮੈਂ ਜਿਹੜੇ ਦੋ ਤਿੰਨ ਮੇਜਰ ਬਾਣੀਕਾਰ ਨੇ ਵੱਡੇ, ਜਿਹਨਾਂ ਦੀ ਵੱਧ ਬਾਣੀ ਆ, ਜਿਵੇਂ ਨਾਮਦੇਵ ਜੀ ਦੀ, ਰਵਿਦਾਸ ਜੀ ਦੀ, ਅਤੇ ਉਹਨਾਂ ਦੀ ਬਾਣੀ ਬਾਰੇ ਵੀ ਮੈਂ ਅਧਿਐਨ ਕਰਾਂ।
ਹੂੰ ਜੀ।
ਉਹ ਕਰਦਿਆਂ ਕਰਦਿਆਂ ਫਿਰ ਮੈਨੂੰ ਲੱਗਿਆ ਕਿ ਮੈਂ ਸਾਰੇ ਭਗਤਾਂ ਬਾਰੇ ਕਰਾਂ ਜਿਨ੍ਹਾਂ ਦੀ ਬਾਣੀ ਪੰਦਰਾਂ ਬਾਰੇ, ਅਤੇ ਪੰਦਰਾਂ ਭਗਤਾਂ ਬਾਰੇ ਫਿਰ ਮੇਰੀ ਕਿਤਾਬ ਛਪੀ ਭਗਤ ਸਤਿਗੁਰੂ ਮਹਾਰਾਜ, ਜਿਹੜੀ ਮੈਂ ਬਾਰਾਂ ਤੇਰਾਂ ਸਾਲਾਂ 'ਚ ਲਿਖੀ ਸੀਗੀ।
ਹੂੰ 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 ਉਹਨਾਂ ਬਾਰੇ ਵੀ ਤੁਸੀਂ ਕੀਤਾ ਜੀ। ਹੂੰ ਜੀ।
ਅਤੇ ਬਾਕੀ ਤਾਂ ਮੇਰਾ ਜੋ ਜਿੱਦਾਂ ਜ਼ਿੰਦਗੀ ਚੱਲੀ ਜਾਂਦੀ ਆ ਉਹਦੇ ਨਾਲ ਜ਼ਿੰਦਗੀ ਵਾਂਗੂ ਹੀ ਕਵਿਤਾ ਚੱਲੀ ਜਾਂਦੀ ਆ, ਅਤੇ ਜਿੱਦਾਂ ਦੇ ਮੇਲ ਮਿਲਾਪ ਹੁੰਦੇ, ਜੋ ਮੈਂ ਸੋਚਦਾ ਕਰਦਾ ਉਸੇ ਤਰ੍ਹਾਂ ਮੇਰੀ ਵਾਰਤਕ ਵਾਲਾ ਕੰਮ ਚੱਲੀ ਜਾਂਦਾ।
ਹੂੰ ਜੀ।
ਜਿਵੇਂ ਲੋੜ ਤੋਂ ਨਾਟਕ ਨਿਕਲਿਆ ਅਤੇ ਨਾਟਕ ਹੋ ਗਿਆ।
ਹੂੰ ਜੀ।
ਵੈਸੇ ਮੈਂ ਹੁਣ ਭਾਸ਼ਾ ਵਿਭਾਗ ਦੇ ਡਾਇਰੈਕਟਰ ਦੇ ਤੌਰ 'ਤੇ ਜ਼ਰੂਰ ਇਹ ਸੋਚਦਾ ਕਿ ਮੈਂ ਪੰਜਾਬੀ ਦੇ ਨਾਲ ਜਿਹੜਾ ਪਛੜਿਆਪਨ ਜੁੜਿਆ ਉਹਨੂੰ ਹੂੰਝਣ ਲਈ ਕੰਮ ਕਰਾਂ।
ਜੀ। ਹੂੰ
ਆਮ ਤੌਰ 'ਤੇ ਜਿਵੇਂ ਅਸੀਂ ਕਈ ਵਾਰੀ ਆਪਣਾ ਸਬਰ ਕਰ ਲੈਂਦੇ ਹਾਂ ਕਿ ਗੁਰੂ ਗ੍ਰੰਥ ਸਾਹਿਬ ਪੰਜਾਬੀ 'ਚ ਨੇ ਤਾਂ ਪੰਜਾਬੀ ਨੂੰ ਕੋਈ ਖਤਰਾ ਨਹੀਂ, ਪਰ ਇਹ ਬੜੀ ਗਲਤ ਧਾਰਨਾ ਹੈਗੀ।
ਜੀ। ਹੂੰ ਹੂੰ
ਪਹਿਲੀ ਗੱਲ ਤਾਂ ਗੁਰੂ ਗ੍ਰੰਥ ਸਾਹਿਬ ਪੂਰੇ ਦੇ ਪੂਰੇ ਪੰਜਾਬੀ 'ਚ ਹੈ ਨਹੀਂ।
ਜੀ।
ਦੂਜਾ ਇਹ ਆ ਕਿ ਵੇਦ ਵੀ ਸੰਸਕ੍ਰਿਤ 'ਚ ਲਿਖੇ ਸੀ, ਪਰ ਵੇ ਸੰਸਕ੍ਰਿਤ ਹੁਣ ਪ੍ਰਚਲਿਤ ਭਾਸ਼ਾ ਨਹੀਂ ਰਹੀ।
ਹੂੰ ਹੂੰ ਨਹੀਂ ਰਹੇ।
ਇੱਦਾਂ ਦੁਨੀਆ ਦੇ ਬਹੁਤ ਸਾਰੇ ਗ੍ਰੰਥਾਂ ਦੀਆਂ ਭਾਸ਼ਾਵਾਂ ਜਿਹੜੀਆਂ ਪ੍ਰਚਲਿਤ ਭਾਸ਼ਾਵਾਂ ਨਹੀਂ ਰਹੀਆਂ, ਓਨਾ ਚਿਰ ਨਹੀਂ ਰਹਿੰਦੀਆਂ ਜਿੰਨਾ ਚਿਰ ਲੋਕਾਂ ਦੇ ਵਰਤਣ ਦੀਆਂ ਭਾਸ਼ਾਵਾਂ ਨਹੀਂ ਰਹਿੰਦੀਆਂ।
ਹੂੰ ਹੂੰ ਹੂੰ
ਵਰਤਣ ਦੇ ਵਿੱਚ ਸਭ ਤੋਂ ਹੁੰਦਾ ਸਰਕਾਰੀ ਅਦਾਰੇ, ਉਹ ਉਹਨਾਂ ਦੇ ਅਸੀਂ ਕਾਨੂੰਨ ਤਾਂ ਬਣਾ ਲਏ ਸਰਕਾਰਾਂ ਨੇ ਸਮੇਂ-ਸਮੇਂ ਕਿ ਪੰਜਾਬੀ ਦੀ ਵਰਤੋਂ ਹੋਣੀ ਚਾਹੀਦੀ ਆ, ਫਿਰ ਹੈਗਾ ਪੰਜਾਬੀ ਵਰਤੋਂ ਨਾ ਕਰੇ ਜਿਹੜਾ ਉਹਨੂੰ ਵਾਰਨਿੰਗ ਹੋਣੀ ਚਾਹੀਦੀ ਆ, ਫਿਰ ਕਾਨੂੰਨ ਆ ਗਿਆ ਕਿ ਜੇ ਫਿਰ ਵੀ ਨਾ ਕਰੇ ਉਹਨੂੰ ਸਜ਼ਾ ਹੋਣੀ ਚਾਹੀਦੀ, ਜੁਰਮਾਨੇ ਹੋਣੇ ਚਾਹੀਦੇ, ਪਰ ਉਹਨਾਂ ਦੀ ਪਾਲਣਾ ਕੋਈ ਨਹੀਂ ਕਰਦਾ, ਕਿਉਂਕਿ ਇਹ ਪ੍ਰਚਲਨ ਸ਼ੁਰੂ ਹੋਣਾ ਹੁੰਦਾ ਉੱਪਰੋਂ ਟੌਪ ਤੋਂ, ਅਤੇ ਉਹ ਟੌਪ ਵਾਲੇ ਨੂੰ ਕੋਈ ਕਹਿੰਦਾ ਸੁਣਦਾ ਨਹੀਂ ਹੁੰਦਾ, ਆਮ ਕਰਕੇ ਉਹ ਥੱਲੇ ਕਹਿ ਸੁਣ ਕੇ ਹਟ ਜਾਂਦਾ, ਅਤੇ ਥੱਲੇ ਵਾਲਿਆਂ ਕੋਲ ਬਹਾਨਾ ਹੁੰਦਾ ਵੀ ਜਦੋਂ ਉਤਲੇ ਨਹੀਂ ਕਰਦੇ ਅਸੀਂ ਕਿਉਂ ਕਰੀਏ।
ਜੀ। ਹੂੰ ਹੂੰ ਜੀ। ਹੂੰ ਜੀ। ਹੂੰ ਜੀ।
ਉਹ ਮੈਂ ਉਤਲਿਆਂ ਤੋਂ ਥੋੜ੍ਹਾ ਸ਼ੁਰੂ ਕੀਤਾ ਪਿਛਲੇ ਦਿਨਾਂ ਤੋਂ।
ਹੂੰ
ਸ਼ਾਇਦ ਤੁਸੀਂ ਦੇਖਿਆ ਸੁਣਿਆ ਹੋਵੇ ਕਿ ਹੁਣ ਹਫ਼ਤੇ ਕੁ ਤੋਂ ਡੀਸੀਆਂ ਦੇ, ਕਮਿਸ਼ਨਰਾਂ ਦੇ ਜਿਹੜੇ ਆਰਡਰ ਨੇ ਬਦਲੀਆਂ ਦੇ ਜਾਂ ਤੈਨਾਤੀਆਂ ਦੇ, ਉਹ ਪੰਜਾਬੀ 'ਚ ਹੋਣ ਲੱਗਿਆ।
ਜੀ ਜੀ। ਹੂੰ ਹੂੰ
ਕੱਲ੍ਹ ਡੀ ਜੀ ਪੀ ਵਿਜੀਲੈਂਸ ਦਾ ਜਿਹੜਾ ਬਦਲੀ ਦਾ ਆਰਡਰ ਆ ਉਹ ਪੰਜਾਬੀ 'ਚ ਹੋਇਆ, ਅਤੇ ਪਹਿਲੀ ਵਾਰੀ ਪੰਜਾਬ ਦੇ ਇਤਿਹਾਸ 'ਚ ਪਹਿਲੀ ਵਾਰੀ ਇਹ ਹੋਇਆ।
ਹੂੰ ਹੂੰ
ਅਤੇ ਇਹਨਾਂ ਇਹਨਾਂ ਵੱਡੇ ਲੋਕਾਂ ਦੀ ਅਸੀਂ ਸਹਾਇਤਾ ਲਾ ਕੇ ਇਹਨੂੰ ਪ੍ਰਚਲਨ ਕਰਾਂਗੇ। ਪੰਜਾਬੀ ਆਮ ਲੋਕਾਂ ਦੀ ਭਾਸ਼ਾ, ਆਮ ਲੋਕ ਉਹਦੇ ਲਈ ਆਪਣੇ ਆਪ ਨੂੰ ਗੌਰਵ ਮਹਿਸੂਸ ਕਰਨ ਜੇ ਉਹਨਾਂ ਦੀ ਭਾਸ਼ਾ ਵਿੱਚ ਇਸ ਤਰ੍ਹਾਂ ਦੇ ਵੱਡੇ ਦਫ਼ਤਰ ਕੰਮ ਕਰਨਗੇ ਤਾਂ।
ਜੀ, ਬਿਲਕੁਲ। ਉਪਰਾਲੇ ਜਿਹੜੇ ਆ ਉਹ ਸ਼ੁਰੂ ਹੋ ਚੁੱਕੇ ਨੇ ਜੀ। ਤੇ ਵਧੀਆ ਲੱਗਦਾ ਹੈ ਸਰ ਜਦੋਂ ਵੀ ਇਸ ਤਰ੍ਹਾਂ ਦਾ ਉਪਰਾਲਾ ਸ਼ੁਰੂ ਹੁੰਦਾ ਹੈ ਪੰਜਾਬੀ ਮਾਂ ਬੋਲੀ ਨੂੰ ਲੈ ਕੇ। ਤੁਹਾਡੇ ਵੱਲੋਂ ਵੀ ਬਹੁਤ ਵਧੀਆ ਸੋਚ ਰੱਖੀ ਜਾ ਰਹੀ ਹੈ ਕਿ ਵੀ ਕੁਛ ਨਾ ਕੁਛ ਵੱਖਰਾ ਉਪਰਾਲਾ ਕੀਤਾ ਜਾਵੇ ਤਾਂ ਜੋ ਸਾਡੀ ਆਉਣ ਵਾਲੀ ਨੌਜਵਾਨ ਪੀੜ੍ਹੀ ਨੂੰ ਵਧੀਆ ਸੇਧ ਦੇਣ ਲਈ ਅਸੀਂ ਆਪਣੀ ਪੰਜਾਬੀ ਮਾਂ ਬੋਲੀ ਨੂੰ ਵਧੀਆ ਰੱਖਣ ਲਈ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਕੁਛ ਨਾ ਕੁਛ ਵਧੀਆ ਉਪਰਾਲਾ ਕਰ ਸਕੀਏ।
ਹਾਂਜੀ, ਨੌ ਨੌਜਵਾਨਾਂ ਲਈ ਵੀ ਅਸੀਂ ਕੀਤਾ ਕਿ ਪਿੰਡਾਂ ਵਿੱਚ ਹੁਣ ਪੀ ਐਚ ਡੀਆਂ ਕਰੀ ਫਿਰਦੇ ਬੱਚੇ ਆਮ ਘੁੰਮ ਰਹੇ ਆ, ਅਤੇ ਉਹਨਾਂ ਲਈ ਅਸੀਂ ਕੀਤਾ ਕਿ ਇੱਕ ਸਰਵੇ ਪੁਸਤਕਾਂ ਪਹਿਲਾਂ ਭਾਸ਼ਾ ਵਿਭਾਗ ਨੇ ਛਾਪੀਆਂ ਸੀ ਕੁਛ ਕਿਸੇ ਜ਼ਮਾਨੇ 'ਚ, ਵੀ ਉਹਨੂੰ ਅਸੀਂ ਮੁੜ ਸ਼ੁਰੂ ਕਰੀਏ, ਇੱਕ ਮੌਕਾ ਦਈਏ ਕਿ ਜਿਹੜੇ ਨੌਜਵਾਨ ਪਿੰਡਾਂ ਦੇ ਆਪਣੇ ਪਿੰਡਾਂ ਬਾਰੇ, ਜਿਨ੍ਹਾਂ ਪਿੰਡਾਂ ਦੀ ਕੋਈ ਇਤਿਹਾਸਕ ਮਹੱਤਤਾ ਆ, ਸੱਭਿਆਚਾਰਕ ਮਹੱਤਤਾ ਜਾਂ ਉਹਨਾਂ ਦੀਆਂ ਉਹਨਾਂ ਨਾਲ ਜੁੜੀਆਂ ਕੋਈ ਪੁਰਾਣੀਆਂ ਸ਼ਖਸੀਅਤਾਂ ਨੇ, ਉਹ ਆਪਣੇ ਪਿੰਡਾਂ ਬਾਰੇ ਕਿਤਾਬਾਂ ਲਿਖਣ ਅਤੇ ਉਹਨਾਂ ਦੇ ਪਿੰਡ ਦੀਆਂ ਕੀ ਖਾਸੀਅਤਾਂ, ਉੱਥੇ ਕਿਹੜੇ ਕੋਈ ਸਪੋਰਟਸ ਪਰਸਨ ਹੋਏ, ਕੋਈ ਫਰੀਡਮ ਫਾਈਟਰ ਹੋਏ, ਕੋਈ ਰਾਈਟਰ ਹੋਏ, ਕਲਾਕਾਰ ਹੋਏ, ਉਹਨਾਂ ਨੂੰ ਉਹਨਾਂ ਦੀਆਂ ਜੀਵਨੀਆਂ ਉਹਦਾ ਹਿੱਸਾ ਬਣਾਉਣ, ਆਪਣੇ ਪਿੰਡ ਦੀਆਂ ਚੰਗੇ ਜਿਹੜੇ ਮੁੱਲ ਨੇ, ਕਿੱਥੇ ਕਿੱਥੇ ਕਿਹੜੇ ਕਿਹੜੇ ਖੇਤਰ 'ਚ ਲੋਕ ਕੰਮ ਕਰਦੇ ਨੇ, ਆਪੋ ਆਪਣੇ ਪਿੰਡ ਬਾਰੇ ਵਧੀਆ ਸਰਵੇ ਕਿਤਾਬਾਂ ਤਿਆਰ ਕਰਨ।
ਜੀ। ਹੂੰ ਜੀ। ਹੂੰ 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 ਜੀ। ਹੂੰ ਹੂੰ ਜੀ। ਹੂੰ ਜੀ। ਹੂੰ ਹੂੰ
ਅਸੀਂ ਉਹਨਾਂ ਨੂੰ ਭਾਸ਼ਾ ਵਿਭਾਗ ਦੇ ਖਰਚੇ 'ਤੇ ਛਾਪਾਂਗੇ ਵੀ ਅਤੇ ਉਹਨਾਂ ਦਾ ਮਿਹਨਤਾਨਾ ਵੀ ਦਿਆਂਗੇ, ਚਿੱਤਰ ਕਿਤਾਬਾਂ ਛਾਪਾਂਗੇ।
ਜੀ। ਹੂੰ ਜੀ।
ਇਹ ਹੈ ਥੱਲੜੇ ਪੱਧਰ 'ਤੇ ਜਿਹੜਾ ਕਰਨ ਵਾਲਾ ਕੰਮ। ਉਹਨਾਂ ਇੱਕ ਤਾਂ ਉਹਨਾਂ ਬੱਚਿਆਂ ਦੀ ਆਪਣੇ ਪਿੰਡਾਂ 'ਚ ਇੱਜ਼ਤ ਵਧੂਗੀ, ਕਦਰ ਵਧੂਗੀ, ਦੂਜਾ ਉਹਨਾਂ ਦਾ ਆਪਣੇ ਲੋਕਾਂ ਨਾਲ ਆਪਣੀ ਧਰਤੀ ਨਾਲ ਲਗਾਓ ਵਧੂਗਾ, ਤੀਜਾ ਹੈ ਕਿ ਸਾਨੂੰ ਵੀ ਲੱਗੂਗਾ ਕਿ ਅਸੀਂ ਭਾਸ਼ਾ ਵਿਭਾਗ ਨੇ ਵੀ ਕੋਈ ਕੰਮ ਕੀਤਾ।
ਹੂੰ ਜੀ। ਹੂੰ ਹੂੰ ਕੰਮ ਕੀਤਾ, ਕਿਉਂਕਿ ਹਰ ਪਿੰਡ ਦਾ ਸਰ ਇਤਿਹਾਸ ਹੁੰਦਾ ਹੈ, ਹਰ ਪਿੰਡ ਦੇ ਵਿੱਚ ਬਹੁਤ ਕੁਝ ਚੀਜ਼ਾਂ ਲੁਕੀਆਂ ਹੋਈਆਂ ਨੇ ਤੇ ਇਹ ਵਧੀਆ ਉਪਰਾਲਾ ਹੈ ਕਿ ਉਹਨਾਂ ਚੀਜ਼ਾਂ ਨੂੰ ਨੌਜਵਾਨਾਂ ਦੇ ਜ਼ਰੀਏ ਬਾਹਰ ਲੈ ਕੇ ਆਉਣਾ ਤੇ ਉਹਨਾਂ ਬੱਚਿਆਂ ਨੂੰ ਵੀ ਸਾਹਿਤ ਦੇ ਨਾਲ ਜੋੜਨ ਦਾ ਇਹ ਵੱਖਰਾ ਜਿਹਾ ਉਪਰਾਲਾ ਜਿਹੜਾ ਹੈ।
ਬਿਲਕੁਲ ਬਿਲਕੁਲ ਜੀ
ਤੇ ਲੱਗਦਾ ਹੈ ਕਿ ਵੀ ਸਾਡੇ ਦਰਸ਼ਕਾਂ ਨੂੰ ਵੀ ਬਹੁਤ ਪਸੰਦ ਆਇਆ ਹੋਵੇਗਾ ਕਿ ਜੋ ਵੀ ਤੁਸੀਂ ਆਪਣੀ ਵਧੀਆ ਸੋਚ ਲੈ ਕੇ ਵਧੀਆ ਉਪਰਾਲੇ ਕਰ ਰਹੇ ਹੋ ਤੇ ਵਧੀਆ ਤੁਹਾਡੀ ਸੋਚ ਨੂੰ ਸਿਜਦਾ ਕਰਦੇ ਹਾਂ ਅਸੀਂ ਕਿ ਤੁਸੀਂ ਜੋ ਵੀ ਚਾਹੁੰਦੇ ਹੋ ਵਾਹਿਗੁਰੂ ਤੁਹਾਨੂੰ ਹਰ ਕੰਮ ਦੇ ਵਿੱਚ ਅੱਗੇ ਲੈ ਕੇ ਜਾਵੇ।
ਜੀ ਜੀ ਮਿਹਰਬਾਨੀ।
ਤੇ ਸਾਡੇ ਅੱਜ ਦੇ ਇਸ ਪ੍ਰੋਗਰਾਮ ਲਈ ਤੁਸੀਂ ਸਮਾਂ ਕੱਢਿਆ, ਆਪਣੇ ਬਿਜ਼ੀ ਸ਼ਡਿਊਲ ਦੇ ਵਿੱਚੋਂ ਤੁਸੀਂ ਸਾਡੇ ਸੱਦੇ ਨੂੰ ਕਬੂਲ ਕਰਦੇ ਹੋਏ ਪਹੁੰਚੇ, ਸੋ ਤੁਹਾਡਾ ਬਹੁਤ ਬਹੁਤ ਧੰਨਵਾਦ।
ਤੁਹਾਡਾ ਤੁਹਾਡਾ ਧੰਨਵਾਦ, ਤੁਹਾਡਾ ਮਿਹਰਬਾਨੀ, ਸ਼ੁਕਰੀਆ।